ਸਾਰੀਆਂ ਹੀ ਗੱਡੀਆਂ ਪਹਿਲੇ ਨਾਮ ਦੀਆਂ ਹੋਣਗੀਆਂ ਔਰ ਸਾਰੀਆਂ ਹੀ ਗੱਡੀਆਂ ਪੰਜਾਬ ਵਾਲੀਆਂ ਹੋਣਗੀਆਂ।
ਇਹ ਜਾਂ ਦੂਜੀ ਟੌਪ ਮਾਡਲ ਹੈ।
ਚਾਰੇ ਪਾਵਰ ਨੇ। ਉਹ ਬਾਈ ਸਕਰੀਨ ਦਿਖਾ ਦਿਓ, ਉੱਪਰਲੇ ਪਾਸੇ ਲੱਗੀ ਹੋਈ ਆ, ਦੇਖ ਇਹਦੀ ਆ ਸਕਰੀਨ ਲੱਗੀ ਹੋਈ ਆ ਮਿੱਤਰੋ।
ਹਾਂ,
ਟੱਚ ਪਲੇਅਰ ਹੁੰਦਾ ਗਾ ਜਿਹੜਾ, ਨੀਚੇ ਦੇ ਆਪਸ਼ਨ ਨਹੀਂ ਹੁੰਦਾ ਨਾ। ਗੱਡੀ ਪਹਿਲੇ ਨਾਮ ਦੀ ਆ ਔਰ ਪੱਕੇ ਪੰਜਾਬ ਨੰਬਰ ਦੀ ਗੱਡੀ ਆ, ਲਾਏ ਲੱਗੇ ਹੋਏ ਨੇਗੇ, ਸਾਰਾ ਕੁਝ
ਅਲਾਏ ਲੱਗੇ ਹੋਏ ਨੇ ਬਾਈ, ਸੀਟ ਕਵਰ ਸਾਰਾ ਸਾਰਾ ਕੁਝ ਓਕੇ ਆ। ਸਰਵਿਸ ਬੁੱਕ, ਦੋਨੇ ਚਾਬੀਆਂ ਵਗੈਰਾ ਹਰ ਇੱਕ ਚੀਜ਼ ਨਾਲ ਆ।
ਠੀਕ ਹੈ। ਤੋਂ ਗੱਡੀ ਦਾ ਕੋਈ ਬੰਪਰ ਜਮਾ ਨਾਲ ਦੇ ਨੇ, ਕੋਈ ਪੇਂਟ ਵਗੈਰਾ ਨਹੀਂ ਹੋਇਆ ਹੈਗਾ।
ਬੰਪਰ ਤੱਕ ਵੀ ਨਾਲ ਦੇ ਨੇ ਕਾਰ ਦੇ। ਹਾਂ, ਇਹ ਵੀ ਫਸਟ ਓਨਰ ਆ,
ਫਸਟ ਓਨਰ 12 ਮਾਡਲ ਦੀ Scorpio ਬਾਦੀ ਗੱਡੀ ਦੇ ਅੰਦਰ ਟੱਚ ਪਲੇਅਰ ਵਗੈਰਾ ਸਾਰਾ ਕੁਝ ਵਰਕਿੰਗ ਹੈ ਵੀਰੇ।
ਸਾਰਾ ਕੁਝ ਵਰਕਿੰਗ ਆ।
ਪਹਿਲਾਂ ਤੁਹਾਨੂੰ ਆਪਾਂ ਨੇ 16 ਦਿਖਾਈ ਆ, ਫਿਰ 14 ਦਿਖਾਈ ਆ, ਹੁਣ 13 ਦਿਖਾਉਣੇ ਆ।
16, 14, 13।
2013 ਮਾਡਲ, 2023 ਮਾਡਲ, ਫਸਟ ਓਨਰ ਦੀ ਗੱਡੀ ਹੈ। ਕਿੰਨਾ ਚੱਲੀ ਹੈ ਵੀਰੇ?
ਇਹ 40,000 ਚੱਲੀ ਹੈ ਵੀਰੇ, 40,000 ਚੱਲੀ ਹੋਈ ਆ।
ਓਰੀਜਨਲ 40,000 ਚੱਲੀ ਹੋਈ ਆ ਬਈ। ਟਾਇਰ ਵਗੈਰਾ ਜਮਾਂ ਨਵਾਂ ਪਏ ਨੇ ਗੱਡੀ ਦੇ।
ਸਾਰਾ ਕੁਝ ਨਾਲ ਲਿਫਾਫੇ ਚੜੇ ਹੋਏ ਨੇ ਦੇਖੋ।
ਹਾਂ, ਪਰ ਵੀ ਹਾਲੇ ਤੱਕ ਲਿਫਾਫੇ ਚੜੇ ਹੋਏ ਨੇ ਕਿਉਂਕਿ ਗੱਡੀ ਜਮਾਂ ਓਰੀਜਨਲ ਆ।
ਡਿੱਗੀ ਵੀ ਖੋਲਾ ਪਿੱਛੋਂ, ਡਿੱਗੀ ਵੀ ਖੋਲਾ ਕੋਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿੱਤਰੋ, ਅੱਜ ਤੁਹਾਡੀ ਸਪੈਸ਼ਲ ਡਿਮਾਂਡ ਦੇ ਉੱਪਰ ਆਪਾਂ ਤੁਹਾਡੇ ਵਾਸਤੇ ਪੰਜਾਬ ਦੀਆਂ ਪਹਿਲੇ ਨਾਮ ਵਾਲੀਆਂ ਗੱਡੀਆਂ ਲੈ ਕੇ ਆਇਆ। ਜ਼ਰੂਰੀ ਸੂਚਨਾ ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂਆਤ 'ਚ ਇਹ ਦੱਸਦਾ ਕਿ ਸਾਰੀਆਂ ਹੀ ਗੱਡੀਆਂ ਪਹਿਲੇ ਨਾਮ ਦੀਆਂ ਹੋਣਗੀਆਂ ਔਰ ਸਾਰੀਆਂ ਹੀ ਗੱਡੀਆਂ ਪੰਜਾਬ ਵਾਲੀਆਂ ਹੋਣਗੀਆਂ। ਕੋਈ ਦਿੱਲੀ ਵਾਲਾ ਨੰਬਰ ਨਹੀਂ ਹੋਊਗਾ ਬਾਈ, ਕੋਈ ਗੱਡੀ ਇੱਦਾਂ ਨਹੀਂ ਹੈਗੀ ਕਿ ਤੀਜੇ ਚੌਥੇ ਓਨਰ ਆ। ਸਾਰੀਆਂ ਹੀ ਗੱਡੀਆਂ ਲਗਭਗ ਆਪਣੇ ਲਵੇ ਪਹਿਲੇ ਓਨਰ ਦੀਆਂ ਨੇਗੀਆਂ ਤੇ ਇੱਕ ਅੱਧੀ ਗੱਡੀ ਹੋਊਗੀ ਜਿਹੜੀ ਸੈਕਿੰਡ ਓਨਰ ਹੋਊਗੀ। ਥਰਡ ਓਨਰ ਦੀ ਗੱਡੀ ਕੋਈ ਨਹੀਂ ਮਿਲੂਗੀ ਤੁਹਾਨੂੰ ਔਰ ਸਾਰੀਆਂ ਗੱਡੀਆਂ ਦੀ ਕੰਡੀਸ਼ਨ ਬਿਲਕੁਲ ਸਾਫ਼ ਸੁਥਰੀ ਮਿਲੂਗੀ। ਅੱਜ ਆਪਾਂ ਪਹੁੰਚੇ ਹਾਂ ਸਤਿਗੁਰ ਐਂਟਰਪ੍ਰਾਈਜ਼ ਰਾਣਾ ਦੇ, ਯਾਨੀ ਕਿ ਸਤਿਗੁਰ car bazar ਕਹਿ ਲਈਏ, ਸੰਗਰੂਰ। ਹੁਣ ਆਪਾਂ ਤੁਹਾਨੂੰ ਗੱਡੀਆਂ ਦਿਖਾਉਣੇ ਇਹਨਾਂ ਲਈ ਕਿੰਨੀਆਂ ਗੱਡੀਆਂ ਖੜੀਆਂ ਨੇ, ਕੀ ਉਹਨਾਂ ਦਾ ਰੇਟ ਹੈਗਾ, ਕਿਹੋ ਜਿਹੀਆਂ ਗੱਡੀਆਂ ਨੇਗੀਆਂ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਲਾਈਨ ਬਹੁਤ ਵੱਡੀ ਲੱਗੀ ਹੋਈ ਆ ਗੱਡੀਆਂ ਦੀ। ਤੇ ਹੁਣ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ, ਅੱਗੇ ਤੁਹਾਨੂੰ ਆਪਾਂ ਗੱਡੀਆਂ ਦਿਖਾਉਣੇ। ਬਾਈ ਨਾਲ ਹੁਣ ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਨਾਲ ਵੀ ਕਿਹੜੀਆਂ ਕਿਹੜੀਆਂ ਗੱਡੀਆਂ ਮਿਲਦੀਆਂ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਵਧੀਆ ਵਧੀਆ। ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸ ਦਿਓ ਜੀ ਸਾਡੇ ਦਰਸ਼ਕਾਂ ਨੂੰ।
ਵੀਰੇ ਮੇਰਾ ਨਾਮ ਹੈਗਾ ਸਰਬਜੀਤ ਸਿੰਘ, ਸੰਗਰੂਰ।
ਹਾਂਜੀ, ਤੇ ਆਪਾਂ ਇਸ ਵੇਲੇ ਕਿੱਥੇ ਖੜੇ ਹਾਂ ਜੀ?
ਆਪਾਂ ਖੜਿਆ ਵੀਰੇ ਸੰਗਰੂਰ, ਹਰੀਪੁਰਾ ਰੋਡ, ਪਟਿਆਲਾ ਰੋਡ, ਇਹ ਮਿੱਤਲ ਹਸਪੀਟਲ ਆ ਬੈਕ ਸਾਈਡ ਤੇ, ਬਜਿੰਦਰ ਸਿੰਘ ਦੀ ਕੋਠੀ ਮੰਤਰੀ ਦੀ, ਉਹਦੇ ਫਰੰਟ ਤੇ ਦਫ਼ਤਰ ਆਪਣਾ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਜਿਵੇਂ ਵੀਰੇ ਤੁਸੀਂ ਮੈਨੂੰ ਪਹਿਲਾਂ ਦੱਸਿਆ ਵੀ ਆਪਣੇ ਲਵੇ ਸਾਰੀਆਂ ਹੀ ਪੰਜਾਬ ਨੰਬਰ ਦੀਆਂ ਗੱਡੀਆਂ ਮਿਲਦੀਆਂ ਨੇ।
ਹਾਂਜੀ ਹਾਂਜੀ ਵੀਰੇ, ਓਨਲੀ ਪੰਜਾਬ ਨੰਬਰ ਹੀ ਰੱਖਦੇ ਆਪਾਂ ਸਾਰਾ।
ਹਾਂ, ਪਹਿਲੇ ਨਾਮ ਦੀਆਂ ਗੱਡੀਆਂ ਹੁੰਦੀਆਂ ਨੇ ਵੀਰੇ।
ਤਕਰੀਬਨ ਪਹਿਲੇ ਨਾਮ ਦੇ ਆਉਂਦੇ ਨੇ, ਦੂਜੇ ਨਾਮ ਦੇ ਹੱਦ ਬਸ।
ਠੀਕ ਹੈ ਜੀ।
ਹਾਂ, ਪਹਿਲੇ ਦੂਜੇ ਨੇ ਹੁੰਦੇ ਨੇ ਤਕਰੀਬਨ ਜ਼ਿਆਦਾ।
ਹੁਣ ਆਪਣੇ ਲਵੇ ਕਿੰਨੀਆਂ ਗੱਡੀਆਂ ਖੜੀਆਂ ਨੇ ਵੀਡੀਓ ਦਿਖਾਉਣ ਨੂੰ?
ਇਸ ਟਾਈਮ ਹੈਗੇ ਨੇ ਆਪਣੇ ਕੋਲੇ 15 16 ਗੱਡੀਆਂ ਹੋਣਗੀਆਂ ਇਸ ਟਾਈਮ।
ਠੀਕ ਹੈ ਜੀ, ਸ਼ੁਰੂ ਕਰ ਲਈਏ ਫਿਰ ਆਪਾਂ ਵੀਰੇ ਪਹਿਲਾਂ।
ਹਾਂਜੀ ਹਾਂਜੀ ਹਾਂਜੀ, ਕਰੋ ਜੀ।
ਚਲੋ ਵੀਰੇ, ਪਹਿਲਾਂ ਇਹ ਤੋਂ ਗੱਡੀ ਤੋਂ ਸ਼ੁਰੂ ਕਰਦੇ ਹਾਂ, ਇੰਡੀਕਾ ਤੋਂ।
ਇਹ ਇੰਡੀਗੋ CS ਹੈ ਵੀਰੇ, 2009 ਮਾਡਲ ਆ।
ਹਾਂਜੀ ਵੀਰੇ,
ਬੰਪਰ ਛੱਡ ਕੇ ਸਾਰੀ ਓਰੀਜਨਲ ਆ,
ਬੰਪਰ ਛੱਡ ਕੇ ਸਾਰੀ ਓਰੀਜਨਲ ਆ।
ਸਾਰੀ ਓਰੀਜਨਲ ਕਾਰ ਆ।
ਬੰਪਰ ਚੇਂਜ ਨੇ ਜਾਂ ਪੇਂਟ ਨੇ ਵੀਰੇ?
ਨਹੀਂ, ਪੇਂਟ ਨੇ, ਇਹ ਵੀ ਪੇਂਟ ਆਪਾਂ ਕਰਾਇਆ, ਸਕ੍ਰੈਚ ਸ਼ੁਰੂ ਚ ਲੱਗੇ ਹੋਏ ਸੀਗੇ।
ਠੀਕ ਹੈ ਜੀ। ਇਹ ਪੱਕੇ ਨੰਬਰ ਪੰਜਾਬ ਦੀ ਹੈ ਜੀ।
ਸਿਰਫ ਪੱਕੇ ਨੰਬਰ ਦੀ ਆ।
ਠੀਕ ਹੈ ਵੀਰੇ।
ਟਾਇਰ ਦੇਖੋ ਬਿਲਕੁਲ ਨਵੇਂ ਨੇ,
ਲੌਕ ਆ ਗੱਡੀ?
ਹਾਂ, ਚਾਬੀ ਮੰਗਾਵਾਂ ਤਾਂ ਮੈਂ?
ਕੋਈ ਗੱਲ ਨਹੀਂ, ਤੁਸੀਂ ਦਿਖਾ ਦਿਓ ਵੀਰੇ ਇੱਧਰਲੇ ਪਾਸੋਂ ਇੰਟੀਰੀਅਰ ਚੈੱਕ ਕਰਵਾ ਦੇ ਬਾਈ ਅੰਦਰੋਂ।
ਹਾਂ, ਵਿੰਡੋਆਂ ਵਗੈਰਾ ਪਾਵਰ ਨੇ ਸਾਰੀਆਂ ਇਹਦੀਆਂ,
ਸੀਟ ਕਵਰ ਵਗੈਰਾ ਬਾਈ ਗੱਡੀ ਦੇ ਬਹੁਤ ਸਾਫ ਸੁਥਰੇ ਨੇ ਯਾਰ ਇਹਦੇ ਤਾਂ।
ਬਿਲਕੁਲ ਸਾਰੀ ਓਰੀਜਨਲ ਕਾਰ ਆ।
ਕਿੰਨਾ ਮਾਡਲ? 2009।
2009 ਮਾਡਲ ਆ
ਕਿੰਨਾ ਚੱਲੀ ਹੋਈ ਆ ਬਾਈ ਜੀ?
ਇਹ, ਲੱਖ ਸਵਾ ਲੱਖ, ਸਵਾ ਲੱਖ ਚੱਲੀ ਹੋਊ ਬਾਈ ਇਹ।
1.25 ਲੱਖ ਚੱਲੀ ਹੋਈ ਆ।
ਹਾਂ,
ਵੀਰੇ ਤੁਸੀਂ ਗੱਡੀ ਵਗੈਰਾ ਚੈੱਕ ਕਰ ਲਓ, ਬਾਈ ਕਹਿੰਦਾ ਸਿਰਫ ਬੰਪਰ ਛੱਡ ਕੇ ਸਾਰੇ ਓਰੀਜਨਲ ਪੇਂਟ ਦੀ ਗੱਡੀ ਆ ਤੇ ਕਿਤੇ ਵੀ ਗੱਡੀ ਤੇ ਤੁਹਾਨੂੰ ਸਕ੍ਰੈਚ ਨਹੀਂ ਨਜ਼ਰ ਆਉਂਦਾ ਹੈਗਾ। ਟਾਇਰ ਟੂਰ ਗੱਡੀ ਦੇ ਬਿਲਕੁਲ ਸਾਫ਼ ਨੇ।
ਟਾਇਰ ਬਿਲਕੁਲ ਨਵੇਂ।
ਅੰਦਰੋਂ ਬਾਈ ਮੈਂ ਤਾਂ ਇੰਟੀਰੀਅਰ ਦੇਖ ਕੇ ਫੈਨ ਹੋ ਗਿਆ ਗੱਡੀ ਦਾ। ਇੰਟੀਰੀਅਰ ਇੰਡੀਗੋ ਦਾ ਬਾਈ ਤੁਸੀਂ ਇੰਟੀਰੀਅਰ ਚੈੱਕ ਕਰ ਲਓ, ਨਾਲੇ ਸੀਟ ਕਵਰ ਦੇਖ ਲਓ ਕਿੰਨਾ ਜ਼ਿਆਦਾ ਸੋਹਣਾ ਸੁਨੱਖਾ। ਤੇ ਇਹਦੇ ਰੇਟ ਦੀ ਗੱਲ ਕਰ ਲਈ ਵੀਰੇ ਆਪਾਂ।
ਰੇਟ ਇਹਦਾ 1.5 ਲੱਖ ਰੁਪਇਆ ਬਾਈ।
1.5 ਲੱਖ ਰੁਪਈਆ।
ਹਾਂ, ਮਾਨਦਾਨ ਤਾਂ ਕਰਾਂਗੇ ਜਿਹੜਾ ਵੀਡੀਓ ਦੇਖ ਕੇ ਆਊਗਾ।
ਮਾਣ ਤਾਣ ਕਿੰਨਾ ਕੁ ਮਾਣ ਤਾਣ ਕਰ ਦੋਗੇ?
ਕੋਈ ਨਾ, 10-15 ਹਜ਼ਾਰ ਘਟਾ ਦਾਂਗੇ, ਹੋਰ ਕੀ ਆ।
ਚੱਕ ਬਈ, ਵਧੀਆ ਮਾਣ ਤਾਣ ਕਰ ਦੇਣਗੇ। ਵੀਰੇ ਜਿਵੇਂ ਹੁਣ ਛੋਟੇ ਮਾਡਲ ਦੀਆਂ ਗੱਡੀਆਂ ਨੇ, ਇਹਨਾਂ ਦੇ ਉੱਪਰ ਲੋਨ ਹੋ ਜਾਂਦਾ ਜੀ?
ਇਹਨਾਂ 'ਚ ਲੋਨ ਨਹੀਂ ਹੁੰਦਾ। ਲੋਨ ਓਨਲੀ 12 ਹੈ, 2012 ਤੋਂ ਸਟਾਰਟ ਹੁੰਦਾ ਲੋਨ।
2012 ਤੋਂ ਸਟਾਰਟ ਹੁੰਦਾ।
ਹਾਂ, ਨਵੇਂ ਮਾਡਲ ਦੀ ਕਾਰ ਤੇ ਲੋਨ ਨਹੀਂ ਹੁੰਦਾ ਹੈਗਾ।
ਗੱਡੀ ਬਾਈ ਸੋਹਣੀ ਸੁਨੱਖੀ ਆ ਹਨਾ, ਜੇ ਆਪਾਂ ਕਹਿ ਦਈਏ ਹੁਣ ਅਗਲਾ ਆਲਟੋ ਵੀ 1.5-1.5 ਲੱਖ ਰੁਪਏ ਦੀਆਂ ਹੋਈਆਂ ਪਈਆਂ ਨੇ।
ਮੈਂ ਕਿਹਾ ਵੀ ਇੰਨੇ 'ਚ ਆਉਂਦਾ। ਹਾਂ, ਉਹਦੇ ਨਾਲੋਂ ਤਾਂ 100 ਗੁਣਾ ਵਧੀਆ।
ਹਾਂ, ਅਗਲੀ ਗੱਡੀ ਤੇ ਬਾਈ ਹੁਣ ਆਪਾਂ ਚੱਲਦੇ ਆਂ ਇਧਰਲੇ ਪਾਸੇ।
ਇਹ ਹੈਗੀ ਆ ਵੀਰੇ ਡਿਜ਼ਾਇਰ 2010 ਮਾਡਲ।
Swift ਡਿਜ਼ਾਇਰ 2010 ਮਾਡਲ, ਇਹ ਵੀ ਪਹਿਲੇ ਓਨਰ ਦੀ ਆ ਵੀਰੇ ਗੱਡੀ?
ਹਾਂਜੀ ਹਾਂ, ਇਹ ਦੂਜੇ ਨਾਮ ਦੇ ਵੀਰੇ, ਅਲਾਏ ਟਾਇਰ ਇਹਦੇ ਵੀ ਲੱਗੇ ਹੋਏ ਨੇ ਪੂਰੇ ਟੌਪ ਦੇ।
ਅੱਛਾ,
ਹਾਂਜੀ, ਓਰੀਜਨਲ ਪੰਜਾਬ ਨੰਬਰ ਆ ਲੁਧਿਆਣੇ ਦਾ।
ਲੁਧਿਆਣੇ ਦਾ ਨੰਬਰ ਆ ਬਾਈ, ਰੀਜਨਲ ਪੰਜਾਬ ਦੀ ਆ।
ਹਾਂਜੀ ਹਾਂ,
ਗੱਡੀ ਦੇ ਟਾਇਰ ਚੈੱਕ ਕਰ ਲਓ ਬਾਈ ਪਹਿਲਾਂ ਤੁਸੀਂ,
ਕਾਪੀ ਇਹਦੀ ਵੀ 11 ਦੀ ਆ। ਸਾਰੇ ਤਕਰੀਬਨ ਲੌਕ ਨੇ ਕਾਰਾਂ ਸਾਰੀਆਂ। ਜੇ ਕਹੇ ਮੰਗਾਵਾਂ ਚਾਬੀਆਂ ਨੂੰ ਮੰਗਾ ਲੈਂਦੇ ਆ।
ਸਾਰੀਆਂ ਕਾਰਾਂ ਲੌਕ ਨੇ ਤਕਰੀਬਨ। ਚਾਬੀਆਂ ਮੰਗਾ ਲਾ ਵੀਰੇ ਇੱਕ ਵਾਰ, ਆਪਾਂ ਇਹਨਾਂ ਦੀਆਂ ਦੇਖ ਲਈਏ।
ਮੰਗਾਉਣਾ ਚਾਬੀ।
ਲਓ ਮਿੱਤਰੋ, ਆਪਾਂ ਨੇ ਚਾਬੀ ਮੰਗਾ ਲਈ ਇੰਡੀਕਾ ਦੀ, ਤੁਸੀਂ ਅੰਦਰੋਂ ਚੈੱਕ ਕਰ ਲਓ। ਇੰਟੀਰੀਅਰ ਦਿਖਾ ਦੇ ਵੀਰੇ ਇੱਕ ਵਾਰ ਪਿਆਰਾ ਜਿਹਾ। ਉਹ ਸਕਰੀਨ ਚਾਰੇ ਪਾਵਰ ਨੇ।
ਵਿੰਡੋਆਂ ਚਾਰੇ ਪਾਵਰ ਨੇ ਜਾਂ ਦੂਜੀ ਟੌਪ ਮਾਡਲ ਹੈ।
ਉਹ ਬਾਈ ਸਕਰੀਨ ਦਿਖਾ ਦਿਓ, ਉੱਪਰਲੇ ਪਾਸੇ ਲੱਗੀ ਹੋਈ ਆ, ਦੇਖ ਇਹਦੀ ਆ ਸਕਰੀਨ ਲੱਗੀ ਹੋਈ ਆ ਮਿੱਤਰੋ।
ਹਾਂ,
ਟੱਚ ਪਲੇਅਰ ਹੁੰਦਾ ਗਾ ਜਿਹੜਾ, ਨੀਚੇ ਦੇ ਆਪਸ਼ਨ ਨਹੀਂ ਹੁੰਦਾ ਨਾ ਉੱਥੇ, ਜਿੱਥੇ ਮਿਊਜ਼ਿਕ ਵਾਲਾ ਸਿਸਟਮ ਆ ਉੱਥੇ ਟੱਚ ਪਲੇਅਰ ਲੱਗਿਆ ਹੋਇਆ। ਬੈਕ ਕਵਰ ਦਿਖਾ ਦੇ ਸੀਟ ਗੱਡੀ ਦੇ, ਸਾਫ ਸੁਥਰੇ ਨੇ ਜਮੀ, ਓਕੇ ਆ ਕੰਮ। ਬਹੁਤ ਸੋਹਣਾ ਇੰਟੀਰੀਅਰ ਹੈ ਵੀਰੇ ਇਹਦਾ ਅੰਦਰੋਂ,
ਕਾਰ ਵੀ ਨਵੀਂ ਆ ਵੀਰੇ
ਬਿਲਕੁਲ ਨਵੀਂ ਕਾਰ ਆ, ਫਸਟ ਓਨਰ ਦੀਆਂ ਗੱਡੀਆਂ ਮਿਲ ਜਾਣਗੀਆਂ ਬਾਈ ਲਵੇ। ਤੇ ਇਧਰਲੇ ਪਾਸੇ ਜਿਹੜੀ ਹੁਣ ਤੁਹਾਨੂੰ ਆਪਾਂ ਨੇ Swift ਦਿਖਾ ਰਹੇ ਸੀਗੇ, ਠੀਕ ਆ, ਡਿਜ਼ਾਇਰ ਦਿਖਾ ਰਹੇ ਸੀ, ਤੇ ਇਹਦਾ ਇੰਟੀਰੀਅਰ ਵੀ ਚੈੱਕ ਕਰਵਾ ਦਿੰਦੇ ਆ ਤੁਹਾਨੂੰ।
ਡਿਜ਼ਾਇਰ।
ਆ ਜਾਓ ਅੰਦਰੋਂ ਚੈੱਕ ਕਰਾ ਦਿਓ ਬਾਈ ਇੰਟੀਰੀਅਰ ਗੱਡੀ ਦਾ, ਇਹਦਾ ਵੀ ਸਾਫ ਸੁਥਰੇ ਇੰਟੀਰੀਅਰ ਦੀ ਗੱਡੀ ਹੈ ਵੀ। ਲਓ ਬਾਈ ਚੈੱਕ ਕਰ ਲਓ ਅੰਦਰੋਂ, ਪਿੱਛੋਂ ਵੀ ਬੈਕ ਸੀਟ ਕਵਰ ਵਗੈਰਾ ਚੈੱਕ ਕਰ ਲਓ। ਕਿੰਨਾ ਚੱਲੀ ਹੋਈ ਹੈ ਵੀਰੇ ਇਹ?
ਇਹ ਵੀ 1.25 ਲੱਖ ਚੱਲੀ ਹੋਈ ਆ। ਮੀਟਰ ਮੋਟਰ ਆਪਾਂ ਕਰਾਉਂਦੇ ਨੇ ਹੈਗੇ, ਜਿਹੜਾ ਕੋਈ ਹੈਗਾ ਬਸ ਉਵੇਂ ਹੀ ਆ
ਸਭ ਠੀਕ ਹੈ ਵੀਰੇ, ਠੀਕ ਆ। ਤੇ ਮਿਊਜ਼ਿਕ ਸਿਸਟਮ ਵਗੈਰਾ ਸਾਰਾ ਕੁਝ ਵਰਕਿੰਗ ਆ, ਏਸੀ ਵਗੈਰਾ?
ਸਾਰਾ ਕੁਝ, ਸਾਰਾ ਕੁਝ ਵਰਕਿੰਗ ਮਿਲੂਗਾ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ।
ਠੀਕ ਹੈ ਜੀ। ਇਹਦੀ ਕਿੰਨੀ ਡਿਮਾਂਡ ਆ ਵੀਰੇ?
ਇਹਦਾ 2 ਲੱਖ ਰੁਪਈਆ ਜੀ।
2 ਲੱਖ ਰੁਪਈਆ। 2000
10, ਕਾਪੀ 11 ਦੀ ਆ।
2010, ਕਾਪੀ 11 ਦੀ ਆ।
ਮਤਲਬ ਦੇਣ ਲੈਣ ਵਾਲੀ ਗੱਲ ਆ।
ਮੰਨ ਕੇ ਚੱਲੀਏ ਵੀ 12 ਮਾਡਲ ਦੇ ਉੱਪਰ ਇਹ ਹੋਊਗਾ ਲੋਨ, ਹਨਾ?
ਹਾਂ, ਲੋਨ ਇਹਨਾਂ ਛੋਟੇ ਮਾਡਲ ਦੇ ਨੇ ਹੋ ਜਾਂਦੇ ਨੇ, ਪ੍ਰਾਈਵੇਟ ਲੋਨ ਹੋ ਜਾਂਦਾ ਲੱਖ ਕੁ ਰੁਪਏ।
ਜਿਵੇਂ ਯਾਰ ਵੀਰੇ ਬਹੁਤ ਲੋਕ ਕਹਿ ਦਿੰਦੇ ਨੇ ਵੀ ਯਾਰ 2010 ਮਾਡਲ ਆ Swift, ਤੁਸੀਂ ਇੰਨੀ ਮਹਿੰਗੀ ਲਾ ਰਹੇ ਹੋਗੇ ਜਾਂ ਐਂ ਬਾਈ ਇੰਨਾ ਰੇਟ ਨਹੀਂ ਹੈਗਾ। ਬੰਦੇ ਇਹ ਨਹੀਂ ਦੇਖਦੇ ਵੀ ਗੱਡੀ ਪਹਿਲੇ ਨਾਮ ਦੀ ਆ ਔਰ ਪੱਕੇ ਪੰਜਾਬ ਨੰਬਰ ਦੀ ਗੱਡੀ ਆ।
ਅਲਾਏ ਲੱਗੇ ਹੋਏ ਨੇ ਬਾਈ, ਸੀਟ ਕਵਰ ਸਾਰਾ ਸਾਰਾ ਕੁਝ ਓਕੇ ਆ।
ਲਾਏ ਲੱਗੇ ਹੋਏ ਨੇਗੇ ਬਾਈ। ਜੇ ਤੁਸੀਂ ਨੇ ਨਾ ਚੱਜ ਦੀ ਗੱਡੀ ਲੈਣੀ ਆ ਤਾਂ ਥੋੜਾ ਬਹੁਤਾ ਰੇਟ ਤਾਂ ਹੁੰਦਾ ਹੀ ਆ ਬਾਈ। ਦਿੱਲੀ ਵਾਲੀਆਂ ਗੱਡੀਆਂ ਦਾ ਲੱਖ ਲੱਖ ਨੂੰ ਜਿਵੇਂ ਮਰਜ਼ੀ ਚੱਕ ਲਓ।
ਹਾਂਜੀ ਹਾਂ, ਉਹ ਤਾਂ ਬਾਈ ਫਿਰ ਹੈ ਹੀ ਆ ਉਹ ਤਾਂ।
ਹਾਂ ਬਾਈ, ਪੰਜਾਬ ਦੀ ਪਹਿਲੇ ਨੰਬਰ ਦੀ ਗੱਡੀ ਆ। ਇਧਰਲੇ ਪਾਸੇ ਆ ਗਈ ਬਾਈ ਇੱਕ ਹੋਰ ਆਪਣੇ ਲਵੇ 2013 ਮਾਡਲ ਵੀਰੇ।
ਇਹ ਹੈਗਾ ਡਿਜ਼ਾਇਰ ਵੀਰੇ 2013 ਮਾਡਲ।
ਲਾਏ ਟਾਇਰ ਚੈੱਕ ਕਰਵਾ ਦੇ ਕੈਮਰੇ ਵਾਲੇ ਕਿਰਾ ਗੱਡੀ ਦੇ, ਕਿੰਨੇ ਸੋਹਣੇ ਲਾਏ ਟਾਇਰ ਲਾਏ ਹੋਏ ਨੇ ਬਾਈ, ਇਹਨਾਂ ਤੇ ਪੈਸਾ ਲਾਇਆ ਹੋਇਆ ਪੂਰਾ ਵਧੀਆ। ਆਹ ਲਓ ਵੀ ਚੱਕੋ, ਇਹ ਅਨਲੌਕ ਕਰਾਓ ਵੀਰੇ,
ਲਓ, ਚਾਬੀ ਮੇਰੇ ਕੋਲ ਹੀ ਨੇ।
ਇਹ ਵੀ ਕਰਾ ਦਈਏ ਤੁਹਾਨੂੰ ਚੈੱਕ। ਪਹਿਲਾਂ ਇੱਕ ਵਾਰ ਪਿੱਛੋਂ ਚੈੱਕ ਕਰ ਲਓ ਗੱਡੀ। ਬੰਪਰ ਟੂ ਬੰਪਰ ਓਰੀਜਨਲ ਆ ਵੀਰੇ ਇਹ?
ਨਾ ਵੀਰੇ, ਹੈਗੇ ਟੱਚਿੰਗ ਟੂਚਿੰਗ ਵਿੱਚ ਵਿੱਚ।
ਟੱਚਿੰਗ ਵਾਲੀ ਆ, ਠੀਕ ਆ।
ਹਾਂ, ਜਿਹੜੀ ਚੀਜ਼ ਉਹ ਕਹਿ ਕੇ ਦਵਾਂਗੇ ਆਪਾਂ, ਐਂ ਝੂਠ ਬੋਲ ਕੇ ਨਹੀਂ ਹੋਗਾ।
ਬਿਲਕੁਲ ਬਿਲਕੁਲ ਵੀਰੇ, ਜਿਹੜੀ ਚੀਜ਼ ਹੈ ਕਹਿ ਕੇ ਦੇਣਗੇ। ਇਧਰਲੇ ਪਾਸੋਂ ਤੁਸੀਂ ਚੈੱਕ ਕਰ ਲਓ। ਆਜੋ ਤੁਹਾਨੂੰ ਗੱਡੀ ਦਾ ਇੰਟੀਰੀਅਰ ਚੈੱਕ ਕਰਵਾ ਦਈਏ ਇੱਕ ਵਾਰ। ਅੰਦਰੋਂ ਇੰਟੀਰੀਅਰ ਚੈੱਕ ਕਰ ਲਓ, ਸਾਫ ਸੁਥਰੇ ਇੰਟੀਰੀਅਰ ਦੀ ਗੱਡੀ ਆ। ਸੀਟ ਕਵਰ ਵਗੈਰਾ, ਮੈਟ ਫਿਨਿਸ਼ਿੰਗ ਵਗੈਰਾ ਬਿਲਕੁਲ ਸਾਫ ਸੁਥਰੀ ਆ।
ਬਰੀਜਾ ਲੌਕ ਤਾਂ ਨਹੀਂ ਕੀਤੀ?
ਪਿੱਛੋਂ ਵੀ ਸੀਟ ਕਵਰ ਵਗੈਰਾ ਤੁਹਾਨੂੰ ਚੈੱਕ ਕਰਵਾ ਦਈਏ। ਇਹ ਕਿੰਨਾ ਚੱਲੀ ਹੋਈ ਹੈ ਵੀਰੇ?
ਇਹ ਕਿੰਨੀ ਚੱਲੀ ਹੋਈ ਆ ਇਹ?
1 ਲੱਖ ਕੁਛ
ਲੱਖ ਲੁੱਖ ਦੇ ਨੇੜੇ ਤੇੜੇ ਚੱਲੀ ਹੋਊ ਬਾਈ।
ਲੱਖ ਦੇ ਨੇੜੇ ਤੇੜੇ ਚੱਲੀ ਹੋਈ ਆ ਮੰਨ ਕੇ ਚੱਲੀਏ ਗੱਡੀ।
ਹਾਂ,
ਕੇਵਲ ਬੰਪਰ ਬੰਪਰ ਗੱਡੀ ਦੇ ਪੇਂਟ ਹੋ ਸਕਦੇ ਨੇ,
ਟੱਚਿੰਗ, ਹਾਂ, ਬੰਪਰ ਤਾਂ ਤਕਰੀਬਨ ਜਿੰਨੇ ਹੈਗੇ ਨੇ ਤਕਰੀਬਨ ਸਾਰਿਆਂ ਦੇ ਬੰਪਰ ਤਾਂ ਕਰਾ ਹੀ ਦਿੰਦੇ ਆਪਾਂ।
ਉਹ ਤਾਂ ਚੱਲ ਹਰੇਕ ਗੱਡੀ ਲੱਗ ਹੀ ਜਾਂਦੀ ਹੈਗੀ, ਪਤਾ ਹੀ ਆ।
ਹਾਂ, ਉਹ ਮਾੜੇ ਮੋਟੇ ਸਕ੍ਰੈਚ ਪਏ ਹੁੰਦੇ ਨੇ ਫਿਰ ਬੰਪ ਹੋਰ ਲੈਣ ਜੋ ਓਕੇ ਆ।
ਬਾਕੀ ਗੱਡੀ ਸਾਰੀ ਓਰੀਜਨਲ ਆ ਵੀਰੇ। 2013 ਮਾਡਲ, PB 13, PB 13 ਬਾਈ।
VDI
ਪਹਿਲੇ ਨਾਮ ਦੀ ਆ ਵੀਰੇ ਇਹ?
ਨਾ, ਦੂਜੇ ਨਾਮ ਦੀ ਹੈ।
ਇਹ ਦੂਜੇ ਨਾਮ ਦੀ ਗੱਡੀ ਹੈ, ਠੀਕ।
ਹਾਂ,
ਇਹਦਾ ਪ੍ਰਾਈਸ ਕੀ ਹੈ ਵੀਰੇ?
3.5 ਲੱਖ ਰੁਪਏ ਦੀ ਆ।
3.5 ਲੱਖ ਰੁਪਈਆ।
ਡਿਜ਼ਾਇਰ 2013।
ਡਿਜ਼ਾਇਰ 2013।
ਹਾਂਜੀ,
ਮਾਨਤਾਨ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਮਾਨਤਾਨ ਆ। ਇਹਦੇ ਉੱਪਰ ਕਿੰਨੇ ਦਾ ਲੋਨ ਹੋ ਜਾਊਗਾ ਵੀਰੇ?
ਬਿਲਕੁਲ ਸਹੀ ਹੈ। ਇਹ ਤੇ ਲੋਨ ਹੋ ਜਾਊਗਾ 3 ਲੱਖ ਰੁਪਏ ਦਾ।
3 ਲੱਖ ਰੁਪਏ ਦਾ, ਠੀਕ ਆ। ਸਿਬਲ ਵਧੀਆ ਹੋਣਾ ਚਾਹੀਦਾ ਬੰਦੇ ਦਾ, 3 ਲੱਖ ਦਾ ਲੋਨ ਆਰਾਮ ਨਾਲ ਹੋ ਜਾਊਗਾ।
ਹਾਂ, 3 ਲੱਖ।
ਯਾਨੀ ਕਿ 50,000 ਰੁਪਇਆ ਲੈ ਕੇ ਆਓ ਤੇ Swift ਡਿਜ਼ਾਇਰ 2013 ਮਾਡਲ ਆਪਦੇ ਘਰੇ ਲੈ ਜਾਓ, ਠੀਕ ਆ।
ਓਕੇ।
ਅਗਲੀ ਗੱਡੀ ਦੀ ਗੱਲ ਕਰ ਲਈਏ, ਡਿਜ਼ਾਇਰ ਖੜੀ ਆ ਉਧਰ, ਬਰੀਜਾ ਖੜੀ ਆਪਣੇ ਲਵੇ, ਦਿਖਾ ਦਈਏ।
ਬਰੀਜਾ, ਹਾਂ, ਬਰੀਜਾ ਹੈਗੀ ਆ, ਆ ਜਾਓ, ਬਰੀਜਾ ਦਿਖਾ ਦਿੰਦੇ ਹਾਂ।
ਆ ਜਾਓ ਵੀਰੇ, ਬਰੀਜਾ ਦਿਖਾ ਦਿੰਦੇ ਆ। ਇਹ ਫਸਟ ਓਨਰ ਦੀ ਗੱਡੀ ਹੈ ਵੀਰੇ?
ਇਹ ਫਸਟ ਓਨਰ ਆ।
ਹਾਂ, ਲੈ ਵੀ ਮਿੱਤਰੋ,
ਇਹਦੇ ਬੰਪਰ ਵੀ ਨਾਲ ਦੇ ਨੇ ਕਾਰ ਦੇ।
ਬੰਪਰ ਕੋਈ ਟੱਚਿੰਗ ਵਗੈਰਾ ਵੀ ਨਹੀਂ
ਆਹ ਦੇਖੋ, ਆਹ ਜਿਹੜਾ ਸਕ੍ਰੈਚ ਲੱਗਿਆ ਓਰੀਜਨਲ ਹੀ ਆ ਇਹ।
ਬਾਈ। ਆਹ ਦਿਖਾ ਦੇ, ਸਕ੍ਰੈਚ ਵਗੈਰਾ ਨਾ ਜਮੀ ਓਰੀਜਨਲ ਨੇ, ਟੱਚਿੰਗ ਨਹੀਂ ਹੈਗੇ ਬੰਪਰ। ਆਹ ਦਿਖਾ ਦਿਓ ਟਾਇਰ ਵਗੈਰਾ, ਸਾਰੇ ਟਾਇਰ ਟੂਰ ਨਾਲ ਦੇ ਵੀਰੇ, ਸ਼ੀਸ਼ਾ ਵਗੈਰਾ।
ਨਾਲ ਦੇ ਸਾਰਾ ਕੁਛ, ਸਾਰਾ ਫਰੰਟ ਸ਼ੀਸ਼ਾ ਵੀ ਨਾਲ ਦਾ ਹੈਗਾ।
ਲੈ ਬਾਈ ਚੈੱਕ ਕਰਵਾ ਦੇ ਅੰਦਰੋਂ। ਕਿੰਨਾ ਚੱਲੀ ਹੋਈ ਹੈ ਜੀ ਇਹ?
ਇਹ 85 87 ਹਜ਼ਾਰ ਚੱਲੀ ਹੋਈ ਆ।
85 87 ਹਜ਼ਾਰ। ਜੇ ਆਪਾਂ ਕਹਿ ਲਈਏ ਹਨਾ, ਕਹਿ ਦਿੰਦੇ ਨੇ ਵੀ ਗੱਡੀ 70,000 ਤੇ ਚੱਲ ਕੇ ਜੋੜਾ ਭਾਲਣ ਲੱਗ ਜਾਂਦੀ ਆ ਟਾਇਰਾਂ ਦਾ, ਹੁਣ ਚਲਾਈ ਤੇ ਹੁੰਦਾ ਹਨਾ ਬਾਕੀ ਤਾਂ ਬਾਈ। ਬੈਕ ਕਵਰ ਚੈੱਕ ਕਰਵਾ ਦਿਓ ਬਾਈ, ਪ੍ਰਦੂਸ਼ਣ ਬੀਮਾ ਵਗੈਰਾ ਸਾਰਾ ਕੁਝ।
ਬੀਮਾ ਦਾ ਫੁੱਲ ਆ, ਫਸਟ ਓਨਰ ਆ, ਸਰਵਿਸ ਬੁੱਕ, ਦੋਨੇ ਚਾਬੀਆਂ ਵਗੈਰਾ ਹਰ ਇੱਕ ਚੀਜ਼ ਨਾਲ
ਠੀਕ ਆ ਜੀ, ਠੀਕ ਆ। ਲੈ ਬਾਈ ਪਿੱਛੋਂ ਵੀ ਚੈੱਕ ਕਰਵਾ ਦੇ, ਕਿਤੋਂ ਗੱਡੀ ਦਾ ਕੋਈ ਬੰਪਰ ਜਮਾ ਨਾਲ ਦੇ ਨੇ, ਕੋਈ ਪੇਂਟ ਵਗੈਰਾ ਨਹੀਂ ਹੋਇਆ ਹੈਗਾ।
ਆ। ਬੰਪਰ ਤੱਕ ਵੀ ਨਾਲ ਦੇ ਨੇ ਕਾਰ ਦੇ। ਹਾਂ
ਇੱਕ ਵਾਰ ਬਾਈ ਬੋਨਟ ਵੀ ਚੱਕ ਕੇ ਆਪਾਂ ਦਿਖਾ ਦਈਏ ਕਿ ਨਾ?
ਹਾਂ, ਦਿਖਾ ਦਿਓ, ਦੇਖੋ
ਅੱਜ ਤੁਹਾਨੂੰ ਬੋਨਟ ਚੱਕ ਕੇ ਦਿਖਾ ਦਿੰਦੇ ਗੱਡੀ ਦਾ। 87,000 ਚੱਲੀ ਹੋਈ ਆ ਦੋਸਤੋ, ਓਰੀਜਨਲ ਪੰਜਾਬ ਨੰਬਰ ਦੀ ਗੱਡੀ ਆ,
ਫਸਟ ਓਨਰ।
First owner. ਆ ਚੱਕੀ ਬਾਈ,
ਲਓ ਜੀ,
ਲੈ ਬਾਈ ਚੱਕ। ਮਿੱਤਰੋ ਇੰਜਣ ਚੈੱਕ ਕਰ ਲਓ ਗੱਡੀ ਦਾ,
ਕਿਤੇ ਵੀ ਕਿਸੇ ਵੀ ਨਟ ਨੂੰ ਚਾਬੀ ਨਹੀਂ ਲੱਗੀ, ਕਿਤੇ ਵੀ ਐ ਨਹੀਂ ਕਿ ਕਿਸੇ ਨਟ ਵੀ ਖੁੱਲ੍ਹਿਆ ਹੋਊਗਾ।
ਬਿਲਕੁਲ ਬਿਲਕੁਲ ਸਾਫ ਸੁਥਰੀ ਆ ਬਾਈ।
ਹਾਂ,
ਇਹਦੀ ਕੀ ਡਿਮਾਂਡ ਕਰਦੇ ਵੀਰੇ?
6.5 ਲੱਖ ਰੁਪਏ ਦੀ ਵੀਰੇ,
6.5 ਲੱਖ ਰੁਪਏ ਦੀ, 2016 model, first owner.
16, first owner, VD optional model ਆ।
ਕਿੰਨੇ ਦਾ ਲੋਨ ਹੋ ਜਾਊਗਾ?
ਹੋ ਜੂਗਾ ਲੋਨ ਤੇ 4.5 5 ਲੱਖ ਰੁਪਏ ਦਾ।
4.5-5 ਲੱਖ ਰੁਪਏ ਦਾ, ਯਾਨੀ ਕਿ ਲੱਖ ਕੁ ਰੁਪਈਆ ਲੈ ਕੇ ਆਵੇ ਬੰਦਾ ਤੇ ਲੈ ਜੇ।
ਹਾਂ, ਕਰਾ ਦਾਂਗੇ
ਅੱਛਾ ਵੀਰੇ, ਲੋਨ ਕਿੰਨੇ ਟਾਈਮ ਦੇ ਵਿੱਚ ਕਰ ਦਿੰਦੇ ਹੋ?
ਲੋਨ, ਅਸੀਂ ਕਰਾ ਰਹੇ ਹਾਂ 3-4 ਦਿਨਾਂ ਦੇ ਵਿੱਚ ਵਿੱਚ।
3-4 ਦਿਨਾਂ ਦੇ ਵਿੱਚ ਵਿੱਚ।
ਅਸਲ ਕਸਟਮਰ ਨੇ ਕਾਗਜ਼ ਪੂਰੇ ਕਰਨੇ ਹੁੰਦੇ ਨੇ, ਇੱਕ ਦਿਨ 'ਚ ਪੂਰੇ ਕਰਦੇ, ਦੋ ਦੋ ਦਿਨਾਂ 'ਚ ਲੋਨ ਹੋ ਜਾਂਦਾ।
ਹਾਂਜੀ,
ਜਦੋਂ ਕਸਟਮਰ ਕਾਗਜ਼ ਨਹੀਂ ਦਿੰਦੇ, ਕਈ ਵਾਰ ਸਟੇਟਮੈਂਟ ਰਹਿ ਗਈ, ਕੁਛ ਰਹਿ ਗਿਆ, ਫਿਰ ਉਹਦੇ ਨਾਲ 1-2 ਦਿਨ ਵੱਧ ਲੱਗ ਜਾਂਦੇ ਨੇ।
ਠੀਕ ਹੈ ਜੀ।
ਮੰਨ ਕੇ ਚਲੋ।
ਪਰਸਨਲ ਲੋਨ ਕਰਦੇ ਹੋ?
ਨਹੀਂ, ਬੈਂਕ ਤੋਂ ਕਰਾਉਂਦੇ ਆਪਾਂ ਲੋਨ।
ਬੈਂਕ ਤੋਂ ਲੋਨ, ਠੀਕ ਠੀਕ ਹੈ। ਪ੍ਰਾਈਵੇਟ ਬੈਂਕਾਂ ਦਾ ਆ ਜਾਂਦਾ ਲੋਨ?
ਹਾਂ, ਜਿੰਨੇ ਸਰਕਾਰੀ ਬੈਂਕ ਦਾ ਵੀ ਕਰਾਉਂਦੇ ਹਾਂ, ਪ੍ਰਾਈਵੇਟ ਦਾ ਵੀ ਕਰਾਉਂਦੇ ਹਾਂ। ਜਿਸ ਹਿਸਾਬ ਨਾਲ ਬੰਦੇ ਦਾ ਸਿਬਲ ਹੁੰਦਾ, ਉਸ ਹਿਸਾਬ ਨਾਲ ਕਰਾ ਦਿੰਦੇ ਹਾਂ।
ਹਾਂ, ਆ ਜਾਓ ਮਿੱਤਰੋ, ਤੁਹਾਨੂੰ ਹੁਣ ਵੱਡੀਆਂ ਗੱਡੀਆਂ ਦਿਖਾ ਦਿੰਦੇ ਆ, ਮੋਸਟ ਡਿਮਾਂਡਿੰਗ ਗੱਡੀਆਂ ਨੇ ਆ, ਔਰ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ।
23,
2023 ਮਾਡਲ ਦੀ Bolero, ਮੋਸਟ ਡਿਮਾਂਡਿੰਗ ਗੱਡੀ ਆ।
ਫਸਟ ਓਨਰ।
ਇੱਕ ਵੀਰ ਨੇ comment ਕਰਿਆ ਸੀਗਾ, ਕਹਿੰਦਾ Bolero ਚਾਹੀਦਾ ਮੈਨੂੰ ਉੱਚੇ ਮਾਡਲ ਵਾਲੀ। ਸੋ ਵੀਰ ਜੇ ਵੀਡੀਓ ਦੇਖ ਰਿਹਾ ਆਪਣੀ ਤਾਂ ਤੇਰੇ ਵਾਸਤੇ ਲੈ ਕੇ ਆਇਆ 2023 ਮਾਡਲ, ਫਸਟ ਓਨਰ ਦੀ ਗੱਡੀ ਹੈ। ਕਿੰਨਾ ਚੱਲੀ ਹੈ ਵੀਰੇ?
ਇਹ 40,000 ਚੱਲੀ ਹੈ ਵੀਰੇ, 40,000 ਚੱਲੀ ਹੋਈ ਆ।
ਓਰੀਜਨਲ 40,000 ਚੱਲੀ ਹੋਈ ਆ ਬਈ। ਟਾਇਰ ਵਗੈਰਾ ਜਮਾਂ ਨਵਾਂ ਪਏ ਨੇ ਗੱਡੀ ਦੇ।
ਸਾਰਾ ਕੁਝ ਨਾਲ ਲਿਫਾਫੇ ਚੜੇ ਹੋਏ ਨੇ, ਦੇਖੋ
ਹਾਂ, ਲਿਫਾਫੇ ਚੜੇ ਹੋਏ ਨੇ। ਅਨਲੌਕ ਕਰਵਾ ਦੇ ਵੀਰੇ ਇਹਨੂੰ ਮਾੜਾ ਜਿਹਾ। ਆ ਜਾਓ, ਪਹਿਲਾਂ ਤੁਹਾਨੂੰ ਆਪਾਂ ਗੱਡੀ ਪਿੱਛੋਂ ਚੈੱਕ ਕਰਵਾ ਦਈਏ। ਸੀਟਾਂ ਦੇ ਉੱਪਰ ਲਿਫਾਫੇ ਚੜੇ ਹੋਏ ਨੇ ਹਲੇ ਤੱਕ, ਸਾਫ਼ ਪਈ ਹੈਗੀ ਗੱਡੀ, ਓਰੀਜਨਲ 40 ਚੱਲੀ ਹੋਈ ਆ। ਟਾਇਰ ਵੀ ਸਟਿੱਪਣੀ ਵਾਲਾ ਬਿਲਕੁਲ ਨਾਲ ਆਗਾ ਪਿੱਛੇ। ਇੰਜਣ ਵੀ ਤੁਹਾਨੂੰ ਗੱਡੀ ਦਾ ਆਪਾਂ ਇਹਦਾ ਚੈੱਕ ਕਰਵਾ ਦਿੰਦੇ ਆ, ਕਿਉਂਕਿ ਚਾਬੀ ਇਹਦੇ ਤੇ ਵੀ ਨਹੀਂ ਲੱਗੀ ਹੋਈ ਹੈਗੀ। ਲੈ ਬਈ ਮਿੱਤਰਾ ਕਿਹੜਾ,
ਤਾਕੇ ਆ, ਤਾਕਿਆਂ ਦੇ ਵੀ ਅੰਦਰ ਸਾਰੇ ਲਿਫਾਫੇ ਚੜੇ ਹੋਏ ਨੇ ਉਹਨਾਂ ਤਾਕਿਆਂ ਦੇ ਸਾਰੀਆਂ ਦੇ।
ਹਾਂ ਲੈ ਬਈ ਲੈ ਚੱਕ ਆ ਵੀ ਦਿਖਾ ਦੀ ਬਾਈ। ਇਧਰਲੇ ਪਾਸੇ ਕੇ ਟਾਕੀਆਂ ਦੇ ਉੱਪਰ ਵੀ ਹਾਲੇ ਤੱਕ ਲਿਫਾਫੇ ਚੜੇ ਹੋਏ ਨੇ, ਕਿਉਂਕਿ ਗੱਡੀ ਜਮਾਂ ਓਰੀਜਨਲ ਆ।
ਡਿੱਗੀ ਵੀ ਖੋਲਾ ਪਿੱਛੋਂ, ਡਿੱਗੀ ਵੀ ਖੋਲਾ ਕੋਈ।
ਚੱਕ ਦੋ ਜੀ, ਚੱਕ ਦੋ, ਇਹਦਾ ਵੀ ਬੋਨਟ ਚੱਕ ਦੋ, ਦਿਖਾ ਦਈਏ ਆਪਾਂ। ਲੈ ਵੀ ਮਿੱਤਰਾ, ਇਹਦੇ ਵੀ ਬਾਈ ਇੰਜਨ ਨੂੰ ਚਾਬੀ ਨਹੀਂ ਲੱਗੀ ਹਾਲੇ ਤੱਕ।
ਨਵੀਆਂ ਨੇ ਵੀਰੇ ਕਾਰਾਂ, ਤੁਹਾਨੂੰ ਪਤਾ ਆਪਣੇ ਕੋਲ ਸਾਰੀਆਂ ਹੀ।
ਲਾ ਲਓ ਜੀ, ਲਾ ਲਓ ਇਹਨੂੰ ਸੈੱਟ ਕਰਕੇ।
ਲੈ ਬਈ, ਇੱਕ ਵਾਰ ਇਧਰਲੇ ਪਾਸੇ ਚੈੱਕ ਕਰਵਾ ਦੇ। ਬੰਪਰ ਟੂ ਬੰਪਰ ਓਰੀਜਨਲ ਆ, ਇਹਦੇ ਵੀ ਬੰਪਰ ਓਰੀਜਨਲ ਨੇ, ਪੇਂਟ ਨਹੀਂ, ਸਕ੍ਰੈਚ ਨਹੀਂ?
ਨਾ ਨਾ, ਕੁਛ ਨਹੀਂ ਹੈਗਾ।
ਚਲੋ ਬਈ, ਇਹਦੀ ਕੀ ਡਿਮਾਂਡ ਆ ਵੀਰੇ?
ਇਹਦਾ 9.5 ਲੱਖ ਰੁਪਈਆ ਬਾਈ।
9.5 ਲੱਖ ਰੁਪਈਆ, ਇੱਕੋ ਰੇਟ ਦੀ ਆ ਬਾਈ?
ਇਹ ਟੌਪ ਮਾਡਲ ਹੈ ਇਹ।
ਹਾਂ।
B6 model ਹੈ ਇਹ।
ਹਾਂਜੀ।
ਨਵੀਂ ਇਹ 13.5, 13, 13.5 ਲੱਖ ਰੁਪਏ ਦੀ ਪੈ ਜਾਂਦੀ ਆ।
ਅੱਛਾ।
ਹਾਂ, 12.5 ਲੱਖ ਦੀ ਬਿਲਿੰਗ ਹੈ ਇਹਦੀ।
ਕਿਉਂਕਿ ਚੱਲੀ ਵੀ ਘੱਟ ਹੋਈ ਆ ਮਿੱਤਰੋ ਗੱਡੀ, ਠੀਕ ਆ, ਹਲੇ ਸੀਟਾਂ ਦੇ ਉੱਪਰ ਲਿਫਾਫੇ ਵੀ ਨਹੀਂ ਲਏ ਹੈਗੇ, ਤਾਂ ਕਰਕੇ ਇਹਦਾ ਰੇਟ ਇੰਨਾ ਗਾ। ਕੁਛ ਨਹੀਂ ਹੈਗਾ ਯਾਰ, ਜੇ ਕਹਿ ਲਈਏ 2025 ਦਾ ਹੁਣੇ ਚੱਲਿਆ, ਸਵਾ ਕੁ ਸਾਲੇ ਚੱਲੀ ਆ, ਸਵਾ ਕੁ ਸਾਲੇ ਚੱਲੀ ਹੋਈ ਆ ਗੱਡੀ।
8ਵੇਂ 9ਵੇਂ ਮਹੀਨੇ ਦੀ ਹੈ ਇਹ। ਹਾਂ, ਬਿਲਕੁਲ ਨਵੀਂ ਬ੍ਰਾਂਡ ਨਿਊ ਕਾਰ ਆ।
ਕਿੰਨੇ ਦਾ ਲੋਨ ਹੋ ਜਾਊਗਾ ਜੀ ਇਹਦੇ ਉੱਪਰ?
ਹੋ ਜਾਊਗਾ 7-8 ਲੱਖ ਦਾ ਲੋਨ ਤੇ।
7-8 ਲੱਖ ਦਾ ਲੋਨ ਹੋ ਜਾਊਗਾ। ਯਾਨੀ ਚੱਕ ਬਈ ਮਿੱਤਰਾ, ਯਾਨੀ ਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਦੀ ਵੀਡੀਓ 'ਚ ਲੱਖ ਰੁਪਿਆ ਲੈ ਕੇ ਆਓ, ਜਿਹੜੀ ਵੀ ਗੱਡੀ ਤੁਹਾਡੀ ਨਿਗਾਹ 'ਚ ਰੜਕਦੀ ਆ, ਜਿਹੜੀ ਮਰਜ਼ੀ ਲੈ ਜਾਓ, ਸਿਰਫ ਲੱਖ ਰੁਪਿਆ ਲੈ ਕੇ ਆਓ, ਹਨਾ ਬਾਈ?
ਵੱਧ, ਹੁਣ ਵੱਧ ਵੀ ਹੋ ਜਾਊਗਾ ਲੋਨ ਤੇ, ਕੀ ਗੱਲ ਆ। ਹਾਂ,
ਲੈ ਬਈ, ਅਗਲੀ ਗੱਡੀ ਦੇ ਉੱਪਰ ਆ ਜਾਈਏ ਹੁਣ।
12 ਮਾਡਲ ਆ ਵੀਰੇ ਇਹ।
ਹਾਂਜੀ।
ਇਹ ਵੀ ਫਸਟ ਓਨਰ ਆ।
ਫਸਟ ਓਨਰ, 12 ਮਾਡਲ ਦੀ Scorpio. ਲੈ ਬਈ, ਫਸਟ ਓਨਰ ਦੀ।
ਇਹਦੇ ਵੀ ਇਕੱਲੇ ਬੰਪਰ ਪੇਂਟ ਨੇ, ਸਾਰੀ ਓਰੀਜਨਲ ਦੀ ਗਾਰੰਟੀ ਆ।
ਅੱਛਾ ਜੀ। ਕੱਲੇ ਬੰਪਰ ਬੰਪਰ ਪੇਂਟ ਨੇ, ਸ਼ੀਸ਼ਾ ਵਗੈਰਾ ਨਾਲ ਦੇ ਨੇ ਵੀਰੇ?
ਆ ਫਰੰਟ ਬੰਪਰ ਪੇਂਟ ਆ ਇਹਦਾ। ਸਾਰਾ ਕੁਛ A to Z ਨਾਲ ਦਾ।
ਲੈ ਬਈ, ਟਾਇਰ ਵਗੈਰਾ ਚੈੱਕ ਕਰਵਾ ਦੇ ਬਈ, ਸਾਫ ਸੁਥਰੇ ਟਾਇਰ ਪਏ ਨੇ,
ਪੋਲੋ ਦੇ ਟਾਇਰ ਪੂਰੇ ਟੌਪ ਦੇ ਨੇ,
ਬਿਲਕੁਲ ਸਾਫ ਪਏ ਨੇ। ਔਰ ਵੱਡੀ ਗੱਲ ਆ ਬਈ, ਕੈਪਟਨ ਸੀਟਾਂ ਦੇ ਵਿੱਚ ਆ। ਲੈ ਬਈ, ਇੰਟੀਰੀਅਰ ਚੈੱਕ ਕਰਵਾ ਦੇ ਗੱਡੀ ਦੇ ਅੰਦਰ, ਟੱਚ ਪਲੇਅਰ ਵਗੈਰਾ ਸਾਰਾ ਕੁਝ ਵਰਕਿੰਗ ਹੈ ਵੀਰੇ?
ਸਾਰਾ ਕੁਝ ਵਰਕਿੰਗ ਆ।
ਲੈ ਬਈ,
ਫਸਟ ਓਨਰ, ਸਾਰਾ ਕੁਝ ਨਾਲ, A to Z।
ਪਿੱਛੋਂ ਵੀ ਚੈੱਕ ਕਰਵਾ ਦੇ ਬਈ ਗੱਡੀ ਦੀ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਕਿੰਨਾ ਚੱਲੀ ਹੈ ਵੀਰੇ?
ਇਹ 98,000 ਚੱਲੀ ਹੋਈ ਆ।
98,000 ਚੱਲੀ ਹੋਈ ਆ ਮਿੱਤਰੋ, 98,000 ਚੱਲੀ ਹੋਈ ਆ, ਫਸਟ ਓਨਰ। ਨੰਬਰ ਕਿੱਥੋਂ ਦਾ ਵੀਰੇ ਇਹ?
ਇਹ ਮਾਨਸਾ ਦਾ ਨੰਬਰ ਆ।
ਮਾਨਸਾ ਦਾ ਨੰਬਰ ਆ।
ਹਾਂਜੀ ਹਾਂਜੀ,
Scorpio, ਕੱਲੇ ਬੰਪਰ ਬੰਪਰ ਪੇਂਟ ਨੇ, ਗੱਡੀ ਸਾਰੀ ਓਰੀਜਨਲ ਆ। ਔਰ ਰੇਟ ਵੀਰੇ ਇਹਦਾ ਗੱਡੀ ਦਾ ਇਹੋ ਜਿਹਾ ਦੇ ਦਿਓ, ਹੈਰਾਨ ਕਰਨ ਵਾਲਾ ਰੇਟ ਹੀ ਦੇ ਦਿਓ ਬਸ, ਇੱਕੋ ਰੇਟ ਵੀ ਆਹ ਰੇਟ ਦੀ ਆਪਾਂ ਨੇ ਦੇਣੀ ਆ, ਮਾਣ ਤਾਣ ਕਰਕੇ ਸਾਰੀ ਦੱਸ ਦਿਓ ਵਿੱਚ।
ਦੇ ਦਾਂਗੇ ਸਰ, 4 ਲੱਖ ਰੁਪਏ ਦੇ ਦਾਂਗੇ
ਸਿਰਫ 4 ਲੱਖ ਦੀ, 2013 ਮਾਡਲ ਆ, 12 ਮਾਡਲ ਆ,
12 12 ਫਸਟ ਓਨਰ, ਸਾਰੀ ਓਰੀਜਨਲ।
ਫਸਟ ਓਨਰ ਆ ਵੀਰੇ, ਸਾਰੀ ਓਰੀਜਨਲ ਆ। 4 ਲੱਖ ਰੁਪਏ ਦੀ ਗੱਡੀ ਦੇ ਦੇਣੀ ਆ। ਰੇਟ ਪਤਾ ਕਰ ਲਿਓ। ਫਸਟ ਓਨਰ ਦੀ ਗੱਡੀ ਇੰਨਾ ਹੀ ਸਾਫ ਸੁਥਰੀ ਤੁਹਾਨੂੰ ਨਹੀਂ ਮਿਲਦੀ ਹੈਗੀ। ਅੰਦਰੋਂ ਵੀ ਤੁਹਾਨੂੰ ਸੀਟ ਕਵਰ ਵਗੈਰਾ ਚੈੱਕ ਕਰਵਾਏ ਨੇ। ਗੱਡੀਆਂ ਹੋਰ ਬਹੁਤ ਖੜੀਆਂ ਨੇ
ਕੋ ਫਸਟ ਓਨਰ ਕਾਰਾਂ ਨੇ ਥੋੜ੍ਹੇ ਮਹਿੰਗੇ ਲੈਣੀਆਂ ਪੈਂਦੀਆਂ ਨੇ, ਤੁਹਾਨੂੰ ਪਤਾ ਹੀ ਆ ਕਿ ਨਹੀਂ?
ਬਾਈ। ਪੰਜਾਬ ਨੰਬਰ ਦੀ ਹੋਵੇ ਯਾਰ, ਫਸਟ ਓਨਰ ਦੀ ਹੋਵੇ, ਜਿਹੜੇ ਬੰਦੇ ਨੂੰ ਸਮਝ ਆ ਗੱਡੀ ਦੀ, ਉਹਨੂੰ ਤਾਂ ਸਹੀ ਲੱਗਦਾ ਰੇਟ। ਬਾਕੀ ਜਿਹਨੇ ਨਿੰਦਣਾ ਹਨਾ, ਪਤਾ ਹੀ ਆ ਤੁਹਾਨੂੰ,
ਕੋਈ ਗੱਲ ਨਹੀਂ ਬਾਈ, ਆਪਾਂ ਪਕਾਈ ਪਕੂਈ ਕਰਕੇ ਆਪ ਹੀ ਆ ਜਾਂਦਾ ਜਦੋਂ ਚੀਜ਼ ਨਹੀਂ ਮਿਲਦੀ, ਕਿ ਨਹੀਂ?
ਉਹ ਪਤਾ ਹੀ ਆ ਬਾਈ ਸਾਰਿਆਂ ਨੂੰ। ਬਿਲਕੁਲ, ਮੈਂ ਜਿਵੇਂ ਵੀਡੀਓ ਦੇ ਵਿੱਚ ਬਾਈ ਪਹਿਲਾਂ ਹੀ ਕਹਿਤਾ ਸੀਗਾ, ਠੀਕ ਆ।
ਪਹਿਲਾਂ ਮੈਂ ਚਾਬੀ
ਇਧਰਲੇ ਪਾਸੇ ਮਿੱਤਰੋ ਆਪਣੇ ਲਵੇ ਆ ਗਈ ਇੱਕ ਹੋਰ Swift ਗੱਡੀ। ਬਾਈ ਜੀ, ਇਹਦੇ ਬਾਰੇ ਜਾਣਕਾਰੀ ਦਿਓ, ਕਿੰਨਾ ਮਾਡਲ ਆ ਜੀ?
ਇਹ ਵੀਰੇ 2012 ਮਾਡਲ ਆ, ਫਸਟ ਓਨਰ ਆ।
ਹਾਂਜੀ। ਫਸਟ ਓਨਰ ਦੀ ਗੱਡੀ ਆ ਜੀ?
ਹਾਂਜੀ ਹਾਂ, ਫਸਟ ਓਨਰ ਆ, 12 ਮਾਡਲ ਆ, ਡੀਜ਼ਲ VDI।
ਪੈਟਰੋਲ ਆ ਜਾਂ ਡੀਜ਼ਲ ਵੀਰੇ? Diesel ਦੀ ਗੱਡੀ ਆ। ਕਿੰਨਾ ਚੱਲੀ ਹੋਈ ਆ ਜੀ ਇਹ?
ਕਿਵੇਂ?
ਕਿੰਨਾ ਚੱਲੀ ਹੋਈ ਹੈ ਵੀਰੇ?
ਇਹ 1,05,000 ਚੱਲੀ ਹੋਈ ਆ।
1,05,000 ਚੱਲੀ ਹੋਈ ਆ, ਫਸਟ ਓਨਰ ਦੀ ਗੱਡੀ।
5 ਪਤਾ ਨਹੀਂ 7 ਚੱਲੀ ਹੋਈ ਆ। ਹਾਂ।
ਬੰਪਰ ਟੂ ਬੰਪਰ ਓਰੀਜਨਲ ਆ ਵੀਰੇ?
ਨਾ ਨਾ ਵੀਰੇ, ਬੰਪਰ ਉਂਪਰ ਹੈਗੇ ਟੱਚਿੰਗ।
ਬੰਪਰ ਟੱਚਿੰਗ ਨੇ, ਗੱਡੀ ਸਾਰੀ ਓਰੀਜਨਲ ਪੇਂਟ ਦੀ ਆ।
ਹਾਂ ਹਾਂ, ਓਕੇ ਓਕੇ, ਬਾਕੀ ਸਾਰੀ ਓਕੇ ਕਾਰ।
ਬਾਈ ਅੰਦਰੋਂ ਸੀਟ ਕਵਰ ਵਗੈਰਾ ਚੈੱਕ ਕਰਵਾ ਦੇ, ਗੱਡੀ ਬਿਲਕੁਲ ਸਾਫ ਸੁਥਰੀ ਹੈਗੀ ਅੰਦਰੋਂ ਕੰਡੀਸ਼ਨ ਤੇ ਲੋਏ ਟਾਇਰ ਗੱਡੀ ਦੇ ਸਾਫ ਸੁਥਰੇ ਨੇਗੇ।
ਅਲਾਏ ਟਾਇਰ ਜਮੇ ਨਵੇਂ ਲੱਗੇ ਹੋਏ ਨੇ, ਟੱਚ ਪਲੇਅਰ ਲੱਗਿਆ ਹੋਇਆ।
ਕੋਈ ਆਪਣੇ ਲਵੇ ਜਿਹੜੀਆਂ ਗੱਡੀਆਂ ਵਗੈਰਾ ਹੁੰਦੀਆਂ ਨੇ, ਐਕਸੀਡੈਂਟ ਵਗੈਰਾ ਦੀ ਸਾਰਿਆਂ ਦੀ ਗਾਰੰਟੀ ਹੁੰਦੀ ਆ? ਕੋਈ ਐਕਸੀਡੈਂਟਲ ਤਾਂ ਨਹੀਂ ਹੁੰਦੀ ਬਾਈ?
ਐਕਸੀਡੈਂਟ ਬਈ ਆਪਾਂ ਲੈਂਦੇ ਨਹੀਂ ਹੈਗੇ ਜੀ, ਕੀ ਲੋੜ ਐਕਸੀਡੈਂਟ ਲੈਣ ਦੀ।
ਹਾਂ, PB 11 ਬਾਈ ਸਾਰੀਆਂ ਹੀ ਪੰਜਾਬ ਨੰਬਰ ਦੀਆਂ ਗੱਡੀਆਂ ਮਿਲ ਰਹੀਆਂ ਨੇਗੀਆਂ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਆ।
2 ਰੁਪਏ ਮਹਿੰਗੀ।
ਤੇ ਇਹਦਾ ਕੀ ਡਿਮਾਂਡ ਆ ਵੀਰੇ?
ਇਹ 3.25 ਲੱਖ ਰੁਪਏ ਦੀ ਆ।
3.25 ਲੱਖ ਰੁਪਏ ਦੀ ਦੇ ਦਾਂਗੇ।
12 ਮਾਡਲ, 12ਵੇਂ ਮਹੀਨੇ ਦੀ ਆ, ਕਾਪੀ ਸ਼ਾਇਦ 13 ਦੀ ਇਹਦੀ, ਪਰ ਮੰਨ ਕੇ 12 ਮਾਡਲ ਹੀ ਆ ਇਹ।
ਹਾਂਜੀ, ਠੀਕ ਆ ਜੀ।
ਹਾਂਜੀ ਹਾਂ,
ਬਾਈ ਪੰਜਾਬ ਨੰਬਰ ਦੀ ਗੱਡੀ ਆ, ਤਾਂ ਕਰਕੇ ਰੇਟ ਤਾਂ ਹੁੰਦਾ ਹੀ ਹੈਗਾ। ਫਸਟ ਓਨਰ ਦੀ ਗੱਡੀ ਆ ਬਾਈ?
ਫਸਟ ਓਨਰ ਆ, ਫਸਟ ਓਨਰ
ਫਸਟ ਓਨਰ ਦੀ ਗੱਡੀ ਆ। ਤੇ ਵੀਰੇ ਲੋਨ ਵਗੈਰਾ ਹੋ ਜੂਗਾ ਇਹਦੇ ਉੱਪਰ?
ਸਾਰਾ। ਹਾਂਜੀ ਹਾਂ, ਲੋਨ ਤਕਰੀਬਨ ਸਾਰੇ ਬੈਂਕ ਨਾਲ ਆਪਾਂ ਅਟੈਚ ਆਪਣਾ, ਕੋਈ ਦਿੱਕਤ ਨਹੀਂ, ਹਰ ਇੱਕ ਦਾ ਲੋਨ ਕਰਾ ਦਿੰਦੇ ਆਪਾਂ, ਕੋਈ ਦਿੱਕਤ ਨਹੀਂ।
ਕਿੰਨੇ ਪਰਸੈਂਟ ਲੋਨ ਹੋ ਜੂ? ਠੀਕ ਆ, ਆਜੋ ਵੀਰੇ ਤੁਹਾਨੂੰ ਅੱਗੇ ਹੋਰ ਗੱਡੀਆਂ ਦਿਖਾਉਣੇ ਆਪਾਂ। ਹੁਣ ਇੱਧਰਲੇ ਪਾਸੇ ਆਪਣੇ ਲਵੇ 5 ਸਵਿਫਟਾਂ ਆ ਗਈਆਂ। ਪਹਿਲਾਂ ਤੁਹਾਨੂੰ ਉੱਧਰ ਵੀ ਦਿਖਾਈਆਂ ਨੇਗੀਆਂ, ਹੁਣ ਇੱਧਰ ਆ ਗਈਆਂ ਆਪਣੇ ਲਵੇ।
ਡਿਜ਼ਾਇਰਾਂ ਨੇ,
ਠੀਕ ਆ, ਇਹਦੀ ਗੱਲ ਕਰ ਲਈਏ।
ਇਹ ਡਿਜ਼ਾਇਰ ਆ ਵੀਰੇ, 2016 ਮਾਡਲ ਆ ਜੀ ਇਹ, Dzire first owner,
2016 model, first owner ਦੀ ਗੱਡੀ ਆ, ਡਿਜ਼ਾਇਰ 2016 ਮਾਡਲ ਆ। ਗੱਡੀ ਦੇ ਇੰਟੀਰੀਅਰ ਚੈੱਕ ਕਰ ਲਓ। ਇਹਨਾਂ ਗੱਡੀਆਂ ਦਾ ਮੋਸਟ ਡਿਮਾਂਡਿੰਗ ਗੱਡੀਆਂ ਨੇ, ਕਿਉਂਕਿ ਗੱਡੀ ਦਾ ਚਲਾਵਾ ਬਹੁਤ ਜ਼ਿਆਦਾ ਸੋਹਣਾ। ਪਿੱਛੋਂ ਵੀ ਸੀਟ ਕਵਰ ਵਗੈਰਾ ਗੱਡੀ ਦਾ ਚੈੱਕ ਕਰ ਲਓ ਤੁਸੀਂ। ਟਾਇਰ ਸ਼ੀਸ਼ੇ ਨਾਲ ਦੇ ਵੀਰੇ?
ਸਾਰਾ ਕੁਝ ਨਾਲ ਦਾ ਜੀ।
ਬੰਪਰ
ਬੰਪਰ ਇਹ ਫਰੰਟ ਵਾਲਾ ਬੰਪਰ ਦਾ ਪੇਂਟ ਨੇ ਇਹਦੇ
ਫਰੰਟ ਵਾਲਾ ਬੰਪਰ ਪੇਂਟ ਆ। ਬੈਕ
ਬਿਲਕੁਲ ਬੈਕ ਨਾਲ ਦਾ ਗਾ,
ਬੈਕ ਬਿਲਕੁਲ ਨਾਲ ਦਾ, ਕੋਈ ਸਕ੍ਰੈਚ ਨਹੀਂ ਹੈਗਾ ਗੱਡੀ ਦੇ ਉੱਪਰ, ਕੋਈ ਲਾਈਟ ਵਗੈਰਾ ਨਹੀਂ ਚੇਂਜ ਹੋਈ ਗੱਡੀ ਦੀ, ਸਾਰਾ ਕੁਝ ਨਾਲ ਦਾ।
ਸਾਰਾ ਕੁਝ ਨਾਲ ਦਾ, A to Z। ਓਰੀਜਨਲ ਨੰਬਰ ਆ, ਫਸਟ ਓਨਰ ਆ, ਸਾਰਾ ਕੁਝ ਕੰਪਲੀਟ ਆ ਜੀ, ਫੁੱਲ ਆ।
ਪ੍ਰਦੂਸ਼ਣ ਬੀਮਾ ਚੱਲੀ ਕਿੰਨਾ ਹੋਈ ਹੈ ਜੀ?
ਇਹ 85,000 ਚੱਲੀ ਹੋਈ ਆ ਬਈ।
ਅੱਛਾ, ਇਹਦੀ ਪਾਸਿੰਗ ਕਿੰਨੇ ਤੱਕ ਹੁੰਦੀ ਹੈ ਵੀਰੇ?
ਪਾਸਿੰਗ ਦਾ 16 ਮਾਡਲ ਆ ਬਾਈ, ਪਾਸਿੰਗ ਤਾਂ ਪਈ ਹੋਊ 34 35 ਤੇ 2000।
34-35 ਤੱਕ ਹੋਊਗੀ ਹਨਾ। ਠੀਕ ਆ, ਇਹਦੀ ਕੀ ਡਿਮਾਂਡ ਆ ਵੀਰੇ?
ਇਹਦੇ 5.25 ਲੱਖ ਰੁਪਈਆ ਲਾਸਟ, ਜਿਹੜਾ ਤੁਹਾਡਾ ਵੀਡੀਓ ਦੇਖ ਕੇ ਆਊਗਾ ਉਹਨੂੰ 5 ਲੱਖ ਰੁਪਏ ਦੇ ਦਾਂਗੇ।
ਲੈ ਬਈ, ਜਿਹੜਾ ਵੀਡੀਓ ਦੇਖ ਕੇ ਆਊਗਾ ਉਹਨੂੰ 5 ਲੱਖ ਰੁਪਏ ਦੀ ਗੱਡੀ ਆ, 2016 model Swift, First owner ਦੀ ਗੱਡੀ ਆ, ਵੱਡੀ ਗੱਲ ਆ।
16 first owner।
ਉਸ ਤੋਂ ਬਾਅਦ ਆਪਾਂ ਗੱਲ ਇੱਕ ਹੋਰ ਗੱਡੀ ਚੈੱਕ ਕਰਦੇ ਆ, 2014 ਮਾਡਲ ਵੀਰੇ, ਇਹ ਵੀ ਫਸਟ ਓਨਰ ਦੀ ਗੱਡੀ ਆ।
ਇਹ ਹੈ 2014 ਜੀ, 14 ਮਾਡਲ ਆ, ਇਹ ਵੀ ਫਸਟ ਓਨਰ ਆ।
ਤਕਰੀਬਨ ਤੁਹਾਨੂੰ ਸਾਰੀਆਂ ਹੀ ਗੱਡੀਆਂ ਨਾ ਫਸਟ ਓਨਰ ਦੀਆਂ ਮਿਲ ਜਾਣਗੀਆਂ।
ਲਓ ਖੋਲ੍ਹਦਾ,
ਗੱਡੀ ਲੌਕ ਆ, ਆਪਾਂ ਅਨਲੌਕ ਕਰਵਾ ਲੈਂਦੇ ਆ। ਕਿੰਨਾ ਚੱਲੀ ਹੈ ਵੀਰੇ ਇਹ?
ਇਹ ਚੱਲੀ ਹੋਈ ਆ 1,05,000-7,000।
1,05,7,000।
ਹਾਂਜੀ ਹਾਂ,
ਇਧਰਲੇ ਪਾਸੋਂ ਆ ਜਾ, ਚੈੱਕ ਕਰਵਾ ਦੇ ਗੱਡੀ। ਬੰਪਰ ਵਗੈਰਾ ਟੱਚਿੰਗ?
ਬੰਪਰ ਬਾਈ ਤਕਰੀਬਨ ਸਾਰੀਆਂ ਦੇ ਤਕਰੀਬਨ ਕਰਾਏ ਹੈਗੇ ਨੇ ਪੇਂਟ, ਕਿਉਂਕਿ ਬੰਪਰਾਂ ਸਕ੍ਰੈਚ ਹੁੰਦੇ ਨੇ, ਪੇਂਟ ਕਰਾਉਣੇ ਪੈਂਦੇ ਨੇ ਫਿਰ।
ਹਾਂ ਬਿਲਕੁਲ ਵੀਰੇ ਬਿਲਕੁਲ। ਆ ਤੁਸੀਂ ਅੰਦਰੋਂ ਇੰਟੀਰੀਅਰ ਚੈੱਕ ਕਰਵਾ ਦਿਓ। ਹੁਣ ਬਾਹਲਾ ਕਰਦੇ ਆਪਾਂ ਬੰਪਰਾਂ ਦੀ ਗੱਲ ਨਾ ਕਰੀਏ, ਕਿਉਂਕਿ ਤੁਹਾਨੂੰ ਪਤਾ ਹੀ ਆ ਗੱਡੀ ਜਦੋਂ ਚਲਾਉਣੇ ਆ ਲੰਘਾਉਣ ਵੇਲੇ ਟਚਿੰਗ ਵਗੈਰਾ ਹੋਏ ਜਾਂਦਾ, ਸਕ੍ਰੈਚ ਸਕਰੂਚ ਪੈ ਜਾਂਦੇ ਨੇ। ਬੰਪਰ ਦਾ ਹਰੇਕ ਗੱਡੀ ਤੇ ਤੁਹਾਨੂੰ ਟਚਿੰਗ ਹੀ ਮਿਲਦੇ ਨੇ।
ਉਹਦਾ ਪਲਾਸਟਿਕ ਹੁੰਦਾ, ਪਲਾਸਟਿਕ ਦਾ ਹੁਣ ਤੈਨੂੰ ਪਤਾ ਹੋ ਹੀ ਜਾਂਦਾ ਗਾ।
ਬਾਕੀ ਉਹ ਤਾਂ ਹੈ ਵੀਰੇ, ਸਕ੍ਰੈਚ ਵਗੈਰਾ ਪੈ ਜਾਂਦੇ ਨੇਗੇ। ਗੱਡੀ ਤੁਸੀਂ ਚੈੱਕ ਕਰ ਲਓ, ਚਲਾਈ ਗੱਡੀ ਦੀ ਬਹੁਤ ਸੋਹਣੀ ਆ। ਕਿੰਨਾ ਚੱਲੀ ਹੋਈ ਆ ਜੀ?
ਬਿਲਕੁਲ ਓਕੇ, ਨਵੀਂ। ਇੱਕ 5-7 ਹਜ਼ਾਰ ਚੱਲੀ ਹੋਈ ਆ।
1.57 ਹਜ਼ਾਰ ਚੱਲੀ ਹੋਈ ਆ। ਗੱਡੀ ਦਾ ਰੇਟ ਕੀ ਆ ਵੀਰੇ?
ਇਹਦਾ 3,85,000 ਰੁਪਈਆ।
3,85,000। ਸਹੀ ਸਹੀ ਰੇਟ ਜਾਂ ਮਾਣ ਤਾਣ ਵਿੱਚ ਹੋ ਜੂਗਾ?
ਕੋਈ ਨਾ, ਮਾਣ ਤਾਨ ਕਰਾਂਗੇ ਤੁਹਾਡਾ ਜ਼ਰੂਰ।
ਮਾਣ ਤਾਣ ਹੋ ਜੂਗਾ। ਲੋਨ ਕਿੰਨੇ ਦਾ ਹੋ ਜੂ ਵੀਰੇ ਇਹਦੇ ਉੱਪਰ?
ਲੋਨ ਹੋ ਜਾਊਗਾ ਤੇ ਤਿੰਨ ਸਾਢੇ ਸਵਾ ਕੁ ਤਿੰਨ ਦਾ ਹੋ ਜਾਊਗਾ, ਤਿੰਨ ਸਵਾ ਤਿੰਨ ਦਾ।
3.25 ਲੱਖ ਦਾ ਲੋਨ ਹੋ ਜੂਗਾ ਇਹਦੇ ਉੱਪਰ, ਗੱਡੀ ਦੇ ਉੱਪਰ। ਹੋਰ Swift ਖੜੀ ਆ ਇੱਕ
ਇਹ ਹੈਗਾ ਡਿਜ਼ਾਇਰ 2013 ਮਾਡਲ, 13, 16, 14, 13।
2013 ਮਾਡਲ। ਪਹਿਲਾਂ ਤੁਹਾਨੂੰ ਆਪਾਂ ਨੇ 16 ਦਿਖਾਈ ਆ, ਫਿਰ 14 ਦਿਖਾਈ ਆ, ਹੁਣ 13 ਦਿਖਾਉਣੇ ਆ। 2013 ਮਾਡਲ। ਆਇਓ ਬਈ ਮਿੱਤਰੋ, ਅੰਦਰੋਂ ਚੈੱਕ ਕਰਵਾ ਦਿਓ ਗੱਡੀ। ਇੰਟੀਰੀਅਰ ਵਗੈਰਾ ਦੀ ਸਾਫ ਸੁਥਰੀ ਕੰਡੀਸ਼ਨ ਵਾਲੀਆਂ ਗੱਡੀਆਂ ਲੈ ਕੇ ਆਇਆ ਅੱਜ ਤੁਹਾਡੇ ਵਾਸਤੇ। ਔਰ ਵੱਡੀ ਗੱਲ ਆ ਕਿ ਪਹਿਲੇ ਨਾਮ ਵਾਲੀਆਂ ਗੱਡੀਆਂ ਲੈ ਕੇ ਆਇਆ ਤੁਹਾਡੇ ਵਾਸਤੇ ਅੱਜ। ਸਾਰੀਆਂ ਹੀ ਗੱਡੀਆਂ ਪੰਜਾਬ ਦੇ ਨੰਬਰ ਦੀਆਂ, ਪੱਕੇ ਨੰਬਰ ਵਾਲੀਆਂ ਗੱਡੀਆਂ ਨੇ। ਕੋਈ ਤੁਹਾਡੇ ਵਾਸਤੇ ਦਿੱਲੀ ਵਾਲੀ ਗੱਡੀ ਨਹੀਂ ਲੈ ਕੇ ਆਏ ਹੈਗੇ। ਗੱਡੀਆਂ ਦਾ ਰੇਟ ਜ਼ਰੂਰ ਮਹਿੰਗਾ ਲੱਗੂਗਾ ਤੁਹਾਨੂੰ, ਪਰ ਕਿਉਂਕਿ ਪਹਿਲੇ ਨਾਮ ਦੀਆਂ ਨੇ ਤੇ ਪੰਜਾਬ ਨੰਬਰ ਦੀਆਂ ਨੇ। ਜਿਹੜੇ ਵੀਰ ਸਮਝਦੇ ਨੇ ਇਹ ਗੱਲ ਨੂੰ, ਉਹੀ ਸਮਝ ਸਕਦੇ ਨੇ, ਨਹੀਂ ਮਾੜਾ ਤਾਂ ਕਹਿ ਹੀ ਦੇਣਾ ਕਮੈਂਟਾਂ ਦੇ ਵਿੱਚ। ਕਿੰਨਾ ਚੱਲੀ ਹੋਈ ਹੈ ਵੀਰੇ ਇਹ?
ਇਹ ਵੀ ਲੱਖ ਪਲੱਸ ਹੀ ਚੱਲੀ ਹੋਈ ਆ।
ਲੱਖ ਪਲੱਸ ਚੱਲੀ ਹੋਈ ਆ। ਟਾਇਰ ਸ਼ੀਸ਼ੇ ਬਿਲਕੁਲ ਨਾਲ ਦੇ, ਪ੍ਰਦੂਸ਼ਣ ਬੀਮਾ,
ਸਾਰਾ ਕੁਝ ਨਾਲ ਦਾ, ਫਰੰਟ ਸ਼ੀਸ਼ਾ ਵੀ ਨਾਲ ਦਾ, ਸਾਰਾ ਕੁਝ ਫੁੱਲ ਆ।
ਪ੍ਰਦੂਸ਼ਣ ਸਾਰਾ ਕੁਝ ਫੁੱਲ ਆ। ਰੇਟ ਕੀ ਹੈ ਜੀ?
ਰੇਟ 3,70,000 ਰੁਪਈਆ।
3,70,000, 2013 model, first owner ਦੀ ਆ।
13, first owner,
ਲੋਨ ਕਿੰਨੇ ਦਾ ਹੋ ਜੂ ਜੀ?
3 ਲੱਖ ਰੁਪਏ ਦਾ ਲੋਨ ਹੋ ਜੂ।
3 ਲੱਖ ਰੁਪਏ ਦਾ ਲੋਨ ਹੋ ਜੂ ਵੀ, ਯਾਨੀ ਕਿ 70,000 ਰੁਪਇਆ ਦੇ ਕੇ ਆਓ, 2013 ਮਾਡਲ Swift ਆਪਦੇ ਘਰੇ ਲੈ ਜਾਓ। ਠੀਕ ਆ, ਅਗਲੀ ਗੱਡੀ ਤੇ ਚੱਲਦੇ ਆ ਵੀਰੇ ਆਪਾਂ।
ਲਓ ਜੀ, ਇਹ ਹੈਗਾ Swift 2012
Swift 2012, ਟਾਇਰ ਚੈੱਕ ਕਰਵਾ ਦੇ ਬਈ ਗੱਡੀ ਦੇ।
ZDI।
Tyre ਦੇਖ ਲਓ ਤੁਸੀਂ ਲਾਏ ਕਿੰਨੇ ਸੋਹਣੇ ਪਏ ਹੋਏ ਨੇ ਗੱਡੀ ਦੇ। ਇਹਦਾ ਵੀ ਸ਼ੀਸ਼ਾ ਨਾਲ ਦਾ ਵੀਰੇ।
ਹਾਂਜੀ ਹਾਂ, ਟੌਪ ਮਾਡਲ ਹੈ, ZDI ਹੈ ਇਹ।
2013 ਮਾਡਲ ਕਹਿੰਦੇ, ZDI top.
ਨਾ 12, 12 ਵੀਰੇ, 12।
12 ਵੀਰੇ, 12 ਮਾਡਲ ਆ।
ਹਾਂਜੀ ਹਾਂ, 12।
ਬੈਕ ਕਵਰ ਸ਼ੀਸ਼ਾ ਚੈੱਕ ਕਰਵਾ ਦੇ ਬਈ। ਕਿੰਨਾ ਚੱਲੀ ਹੋਈ ਹੈ ਜੀ?
ਇਹ ਵੀ ਲੱਖ ਲੁੱਖ ਚੱਲੀ ਹੋਈ ਆ।
ਇਹਦੀ ਪਾਸਿੰਗ ਵਗੈਰਾ ਕਿੰਨੇ ਤੱਕ ਹੁੰਦੀ ਹੈ ਜੀ?
ਸਾਰਾ ਕੁਝ ਹੈਗਾ ਬਾਈ। ਹੋਊ 27 28 ਤੱਕ।
27 ਤੱਕ।
ਹਾਂ,
ਚੱਕੋ ਬਈ ਗੱਡੀ ਇਧਰੋਂ ਚੈੱਕ ਕਰਵਾ ਦੇ।
ਆ ਵੀ ਖੁੱਲੀ ਆ।
ਜਿਵੇਂ ਮੈਂ ਪਹਿਲਾਂ ਹੀ ਦੱਸਤਾ ਸੀਗਾ ਤੁਹਾਨੂੰ ਵੀ ਹੁਣ ਗੱਡੀਆਂ ਦੇ ਬੰਪਰ ਵਗੈਰਾ ਦੀ ਤਾਂ ਟੱਚਿੰਗ ਹੁੰਦੀ ਓ ਆ। ਬਾਕੀ ਹੋਰ ਤੁਹਾਨੂੰ ਗੱਡੀ ਦੇ ਕੋਈ ਪੇਂਟ ਦੀ ਗੱਡੀ ਨਹੀਂ ਮਿਲੂਗੀ। ਫਸਟ ਓਨਰ ਦੀ ਗੱਡੀ ਆ ਜੀ?
ਸੈਕੰਡ ਆ ਵੀਰੇ।
ਇਹ ਸੈਕਿੰਡ ਓਨਰ ਦੀ ਗੱਡੀ ਆ। ਕੀ ਪ੍ਰਾਈਸ ਆ ਵੀਰੇ ਇਹਦਾ?
ਇਹਦਾ 3.5 ਲੱਖ ਰੁਪਏ ਦੀ ਹੈ ਜੀ।
ਇਹ 3.5 ਲੱਖ ਰੁਪਏ ਦੀ ਆ।
ਹਾਂਜੀ ਹਾਂ, 12 ZDI।
2000 2012 ZDI top model ਦੀ ਗੱਡੀ ਆ। ਅਗਲੀ ਗੱਡੀ ਹੁਣ ਆਪਣੇ ਲਵੇ ਇੱਕ ਲਾਸਟ ਗੱਡੀ ਬਚੀ ਆ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆ।
ਸਲੈਰੀਓ,
ਕਿਹੜੀ ਗੱਡੀ ਆ ਗਈ ਵੀਰੇ?
ਇਹ ਹੈਗਾ ਸਲੈਰੀਓ ਆਟੋ
ਸਲੈਰੀਓ ਆਟੋ ਗੱਡੀ ਆ, 2016 ਮਾਡਲ।
16 ਮਾਡਲ।
ਆ ਜਾਓ ਬਈ, ਇੰਟੀਰੀਅਰ ਚੈੱਕ ਕਰਵਾਈਏ ਗੱਡੀ ਦਾ ਤੁਹਾਨੂੰ। ਇਹਨਾਂ ਦੀ ਐਵਰੇਜ ਕਿੰਨੀ ਕੁ ਹੁੰਦੀ ਆ ਵੀਰੇ?
ਛੋਟਿਆਂ ਦੇ ਐਵਰੇਜ ਤਾਂ 17 18 ਦੀ ਹੁੰਦੀ ਇਹਨਾਂ ਦੀ।
ਇਹਨਾਂ ਦੀ 17 18 ਦੀ ਐਵਰੇਜ ਹੁੰਦੀ ਆ।
ਬੰਪਰ ਵਗੈਰਾ ਇਹਦੇ ਵੀ ਟੱਚਿੰਗ ਸਾਰੀ ਓਰੀਜਨਲ ਆ ਬਾਈ।
ਇਹ ਤਾਂ ਓਰੀਜਨਲ ਆ ਬਾਈ ਸਾਰੀ। ਹਾਂ,
ਪਿੱਛੋਂ ਵੀ ਚੈੱਕ ਕਰਵਾ ਦੇ, ਕੋਈ ਬੰਪਰ ਇਹਦਾ ਪੇਂਟ ਨਹੀਂ ਹੈਗਾ, ਕੋਈ ਟੱਚਿੰਗ ਨਹੀਂ ਹੈਗੀ, ਸਾਰੀ ਓਰੀਜਨਲ ਦੀ ਆ। ਕਿੰਨਾ ਚੱਲੀ ਹੋਈ ਆ ਜੀ?
ਇਹ 30,000 ਚੱਲੀ ਹੋਈ ਆ।
ਓਰੀਜਨਲ 30,000 ਚੱਲੀ ਹੋਈ ਆ ਵੀਰੇ। ਚੱਕ ਪ੍ਰਦੂਸ਼ਣ ਬੀਮਾ, ਚਾਬੀਆਂ ਸਾਰਾ ਕੁਝ ਨਾਲ ਦਾ।
ਸਾਰਾ ਕੁਝ ਕੰਪਲੀਟ ਆ।
ਲੈ ਵੀ ਮਿੱਤਰੋ, ਕਿਨਾ ਗੱਡੀ ਇੱਧਰਲੇ ਪਾਸੋਂ ਚੈੱਕ ਕਰਵਾ ਦੇ ਬਿਲਕੁਲ।
2016 ਸਾਰੀ ਓਰੀਜਨਲ ਕਾਰ ਆ।
2016 ਸਾਰੀ ਓਰੀਜਨਲ ਦੀ ਗੱਡੀ ਆ। ਪਹਿਲੇ ਨਾਮ ਦੀ ਆ ਵੀਰੇ?
ਦੂਜੇ ਨਾਮ ਦੀ।
ਦੂਜੇ ਸੈਕਿੰਡ ਓਨਰ ਦੀ ਗੱਡੀ ਆ। ਔਰ ਰੇਟ ਵੀਰੇ ਇਹਦਾ?
ਇਹਦਾ 4 ਲੱਖ ਰੁਪਏ ਰੇਟ ਆ।
4 ਲੱਖ ਰੁਪਇਆ ਡਿਮਾਂਡ ਆ।
ਹਾਂਜੀ ਹਾਂ,
2016 ਮਾਡਲ ਆ, ਠੀਕ ਆ। ਇਹਦੇ ਉੱਪਰ ਲੋਨ ਕਿੰਨੇ ਦਾ ਹੋ ਜਾਊਗਾ ਜੀ?
ਹੋ ਜੂ 3 3.25 ਲੱਖ ਰੁਪਏ ਲੋਨ ਹੋ ਜੂ ਤੇ ਵੀ।
3.25 ਲੱਖ ਰੁਪਏ ਦਾ ਲੋਨ ਹੋ ਜਾਊਗਾ। ਜਿੰਨੀਆਂ ਵੀ ਅੱਜ ਤੁਹਾਨੂੰ ਆਪਾਂ ਗੱਡੀ ਦੇ ਵਿੱਚ ਵੀਡੀਓ ਦੇ ਵਿੱਚ ਗੱਡੀਆਂ ਦਿਖਾਈਆਂ ਨੇਗੀਆਂ, ਤੇ ਸਾਰੀਆਂ ਹੀ ਪੰਜਾਬ ਨੰਬਰ ਦੀਆਂ ਨੇ ਬਾਈ, ਪਹਿਲੇ ਔਰ ਸੈਕਿੰਡ ਨੰਬਰ ਦੀਆਂ ਗੱਡੀਆਂ ਨੇ। ਜ਼ਿਆਦਾਤਰ ਤਾਂ ਪਹਿਲੇ ਨਾਮ ਦੀਆਂ ਗੱਡੀਆਂ, ਵੱਡੀਆਂ ਗੱਡੀਆਂ ਤੇ ਛੋਟੀਆਂ ਗੱਡੀਆਂ ਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਈਆਂ ਨੇ। ਜਿਹਨੇ ਵੀ ਲੈਣੀਆਂ ਨੇ, ਠੀਕ ਆ, ਬਾਈ ਹੋਰੀਆਂ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਐਡਰੈਸ ਤੇ ਨੰਬਰ ਇੱਕ ਵਾਰ ਫਿਰ ਆਪਾਂ ਬਾਈ ਦੇ ਮੂੰਹੋਂ ਸੁਣ ਲੈਂਦੇ ਹਾਂ। ਬਾਈ ਐਡਰੈਸ ਦੱਸ ਦਿਓ ਜੀ, ਨੰਬਰ ਦੱਸ ਦਿਓ।
ਐਡਰੈਸ ਹੈਗਾ ਵੀਰੇ, ਹਰੀਪੁਰਾ ਰੋਡ ਆ ਜੀ ਇਹ।
ਹਾਂਜੀ,
ਪਿੱਛੇ ਮਿੱਤਲ ਹਸਪੀਟਲ ਆ, ਵਿਜੇਂਦਰ ਸਿੰਘ ਦੀ ਕੋਠੀ ਆ, ਉਹਦੇ ਫਰੰਟ 'ਚ ਦਫ਼ਤਰ ਆ ਆਪਣਾ ਸੰਗਰੂਰ।
ਹਾਂਜੀ, ਸੰਗਰੂਰ। ਤੁਹਾਡਾ ਪੇਜ ਵਗੈਰਾ?
ਹਾਂਜੀ, ਇਹ ਪਟਿਆਲਾ ਰੋਡ ਆ, ਇਹ ਇਧਰੋਂ ਧੂਰੀ ਰੋਡ ਜਾਂਦਾ ਇਹ।
ਠੀਕ ਹੈ ਜੀ, ਪਟਿਆਲਾ ਤੋਂ ਧੂਰੀ ਰੋਡ ਤੇ ਸਤਿਗੁਰੂ ਐਂਟਰਪ੍ਰਾਈਜ਼ਰ ਤੇ ਆਪਾਂ ਖੜੇ ਆ।
ਹਾਂਜੀ ਹਾਂ ਹਾਂ।
ਤੁਹਾਡਾ ਬਾਈ ਕੋਈ ਪੇਜ ਵਗੈਰਾ ਬਣਿਆ ਹੋਇਆ ਹੈਗਾ?
ਨਹੀਂ, ਬੇਟੇ ਨੇ ਬਣਾਇਆ ਹੋਇਆ ਪੇਜ। ਹਾਂ
ਅੱਛਾ, ਜੇ ਮੰਨ ਕੇ ਚੱਲੋ ਕਿਸੇ ਨੇ ਫੋਟੋਆਂ ਵਗੈਰਾ ਮੰਗਾਉਣੀਆਂ ਹੋਣਗੀਆਂ ਨੰਬਰ ਦੇ ਉੱਪਰ, ਨੰਬਰ ਬੋਲ ਦਿਓ ਜੀ ਆਪਣਾ ਇੱਕ ਵਾਰ।
ਹਾਂ ਹਾਂ ਦੇ ਹਾਂ ਹਾਂ, ਕੋਈ ਦਿੱਕਤ ਨਹੀਂ। ਆਪਣਾ ਨੰਬਰ ਹੈਗਾ 98722 55153।
ਹਾਂਜੀ, 98722 55153 ਨੰਬਰ ਦੇ ਉੱਪਰ ਤੁਸੀਂ ਫੋਨ ਕਰਕੇ ਫੋਟੋਆਂ ਵਗੈਰਾ ਮੰਗਾ ਲਿਓ। ਤੇ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਚੰਗਾ ਜੀ।
ਓਕੇ, ਸਤਿ ਸ਼੍ਰੀ ਅਕਾਲ।